ਜਿਹੜੇ ਲੋਕ ਲਗਾਤਾਰ 10-10 20-20 ਸਾਲ ਤੋਂ ਕਈ-ਕਈ ਇਲੈਕਸ਼ਨਾਂ 'ਚ ਵੋਟਾਂ ਪਾਉਂਦੇ ਆ ਰਹੇ ਨੇ ਉਹਨਾਂ ਨੂੰ ਵੋਟਾਂ ਆਪਣੀਆਂ ਮਿਲ ਨਹੀਂ ਸਕੀਆਂ ਤਿੰਨ-ਤਿੰਨ ਵੋਟਰ ਸੂਚੀਆਂ ਸੀ ਇੱਕ ਵੋਟਰ ਸੂਚੀ ਅੰਦਰ ਪ੍ਰੋਵਾਈਡਿੰਗ ਆਫਸਰਾਂ ਕੋਲ ਸੀ ਇੱਕ ਵੋਟਰ ਸੂਚੀ ਆਮ ਆਦਮੀ ਪਾਰਟੀ ਕੋਲ ਸੀ ਔਰ ਇੱਕ ਸੂਚੀ ਅਦਰ ਜਿਹੜੀਆਂ ਬਾਕੀ ਪਾਰਟੀਆਂ ਉਹਨਾਂ ਦੇ ਕੋਲ ਸੀ ਜਦੋਂ ਬਾਹਰੋਂ ਪਰਚੀ ਬਣਾ ਕੇ ਭੇਜਦੇ ਸੀ ਤਾਂ ਉਹ ਅੰਦਰ ਲਾਲ ਨਿਸ਼ਾਨ ਲੱਗੇ ਹੁੰਦੇ ਸੀ ਕਿਸੇ ਤੇ ਕੋਈ ਨਿਸ਼ਾਨ ਲੱਗਿਆ ਹੁੰਦਾ ਸੀ ਉਹ ਕਹਿੰਦੇ ਸੀ ਇਹ ਤੁਹਾਡੀ ਵੋਟ ਇੱਥੇ ਨਹੀਂ ਹੈਗੀ ਸਮਝ ਆਂਦੀ ਆ ਗੱਲ ਵੀ ਨਹੀਂ ਹੈਗੀ ਤੇ ਵੋਟ ਕਿੱਥੇ ਆ ਕਿ ਵੋਟ ਕਿੱਥੇ ਗਈ ਹੈ ਦੱਸਰਾ ਕਿਨੇ ਆ ਲੁਧਿਆਣੇ ਦਾ 1.5 ਲੱਖ ਵੋਟਰ ਇਹਨਾਂ ਇਲੈਕਸ਼ਨਾਂ ਦੇ ਵਿੱਚ ਵੋਟ ਪਾਣ ਦੇ ਆਪਣੇ ਹੱਕ ਤੋਂ ਮਿੱਤਰੋ ਵੰਚਿਤ ਰਹਿ ਗਿਆ ਉਹ ਬੁੱਢੇ ਨਾਲੇ ਦੇ ਉੱਤੇ ਇੰਨੇ ਪੱਥਰ ਲੱਗੇ ਨੇ ਉਹਨਾਂ ਨੂੰ ਤੋੜਿਆ ਤੋੜਿਆ ਕਿਨੇ ਮੌਜੂਦਾ ਸਰਕਾਰ ਨੇ ਲਾਣ ਵਾਲੀ ਸਰਕਾਰ ਦੇ ਐਮ.ਐਲ.ਏ ਨੇ ਔਰ ਤੋੜ ਕੇ ਉਹਨੇ ਆਵਾਜ਼ ਚੱਕੀ ਅਸੀਂ ਉਸ ਆਵਾਜ਼ ਨੂੰ ਅਸੀਂ ਵੀ ਸੈਕੰਡ ਕੀਤਾ ਅੱਜ ਤੱਕ ਉਹਦਾ ਜਵਾਬ ਕਿਸੇ ਨੇ ਨਹੀਂ ਦਿੱਤਾ ਕਿਉਂ ਕਿ ਇਹ ਚੋਰ ਚੋਰ ਮਸیرے ਭਾਈ ਅਸੀਂ ਮਾਰੀਏ ਤਾਂ ਪੋਲੇ ਤੇ ਤੁਸੀਂ ਮਾਰੋ ਦਾ ਠੋਲੇ ਅੱਜ ਦੀ ਇਸ ਸਪੈਸ ਵਾਰਤਾ ਦੇ ਵਿੱਚ ਦੋਸਤੋ ਜਿਵੇਂ ਤੁਸੀਂ ਦੇਖ ਰਹੇ ਹੋ ਪਿਛਲੇ ਦਿਨ ਹੀ ਕਾਰਪੋਰੇਸ਼ਨ ਦੇ ਚੋਣ ਹੋ ਕੇ ਗਏ ਪੰਜਾਬ ਦੇ ਵਿੱਚ ਜੋ ਕੁਝ ਹੋ ਰਿਹਾ ਸੀ ਲਗਾਤਾਰ ਉਹਦੇ ਖਿਲਾਫ ਆਵਾਜ਼ ਚੱਕਦੇ ਆ ਰਹੇ ਜਿਸ ਢੰਗ ਦੇ ਨਾਲ ਇਹ ਕਾਰਪੋਰੇਸ਼ਨ ਦੇ ਚੋਣਾਂ ਪੰਜਾਬ ਚ ਹੋਏ ਮੈਂ ਸੋਚਦਾ ਵੀ ਹਿੰਦੁਸਤਾਨ ਦਾ ਕੋਈ ਪਿਛੜੇ ਤੋਂ ਪਿਛੜਿਆ ਸੂਬਾ ਵੀ ਉਹਦੇ ਵਿੱਚ ਵੀ ਕਦੇ ਇਸ ਦੁਰਗਤੀ ਦੇ ਨਾਲ ਲੋਕਾਂ ਦੇ ਮਤਾਂ ਦਾ ਵੋਟ ਦਾ ਅਧਿਕਾਰ ਪਾਣ ਦੇ ਹੱਕ ਨੂੰ ਛੀਨਣ ਦਾ ਕੰਮ ਅੱਜ ਤੱਕ ਨਹੀਂ ਹੋਇਆ ਜਿਸ ਤੰਗ ਦੇ ਨਾਲ ਪੰਜਾਬ ਦੇ ਵਿੱਚ ਲੋਕਾਂ ਦੇ ਨਾਲ ਵਤੀਰਾ ਹੋਇਆ ਬੂਥ ਕੈਪਚਰ ਹੁੰਦੇ ਦੇਖਿਆ ਸਰਕਾਰਾਂ ਵੱਲੋਂ ਲੋਕਾਂ ਨੂੰ ਵੋਟਾਂ ਪਾਉਣ ਲਈ ਪ੍ਰੇਰਿਤ ਹੁੰਦੇ ਦੇਖਿਆ ਪਰ ਪਹਿਲੀ ਵਾਰ ਆ ਕਿ ਲੋਕਾਂ ਨੂੰ ਵੋਟਾਂ ਪਾਣ ਦੇ ਹੱਕ ਤੋਂ ਵੰਚਿਤ ਕੀਤਾ ਗਿਆ ਇਹ ਪੰਜਾਬ ਦੇ ਵਿੱਚ ਹੋਇਆ ਉਹ ਸਰਕਾਰ ਨੇ ਕੀਤਾ ਜਿਹੜੀ ਕਹਿੰਦੀ ਸੀ ਅਸੀਂ ਬਦਲਾਅ ਲੈ ਕੇ ਆਵਾਂਗੇ ਜਿਹੜੇ ਕਹਿੰਦੇ ਸੀ ਅਸੀਂ ਲੋਕਪਾਲ ਲੈ ਕੇ ਆਵਾਂਗੇ ਜਿਹੜੇ ਸੰਵਿਧਾਨ ਦੇ ਬਹੁਤ ਵੱਡੇ ਰક્ષਕ ਬਣਨ ਦਾ ਨਾਟਕ ਕਰਦੇ ਸੀ ਮੈਂ ਸ਼ੁਰੂਆਤ ਕਰਦਾ ਹਾਂ ਕਾਰਪੋਰੇਸ਼ਨ ਚੋਣ ਜਿਹੜੇ ਅੱਜ ਤੋਂ 2 ਸਾਲ ਪਹਿਲਾਂ ਲਗਭਗ ਮਾਰਚ ਤੱਕ ਫਰਵਰੀ ਦੇ ਵਿੱਚ 2023 ਚ ਜਿਹਦੀ ਮਿਆਦ ਖਤਮ ਹੋ ਗਈ ਸੀ ਉਸ ਵੇਲੇ ਹੋਣੀ ਸੀ ਲੇਕਿਨ ਉਹਨੂੰ ਲਗਾਤਾਰ ਡਿਲੇ ਕੀਤਾ ਗਿਆ ਡੀਲਿਮਿਟੇਸ਼ਨ ਦੇ ਨਾਂ ਤੇ ਵਾਡਾਂ ਦੀ ਨਵੀਂ ਹੱਦਬੰਦੀ ਦੇ ਨਾਂ ਦੇ ਉੱਤੇ ਪ੍ਰਯਾਸ ਕੀਤੇ ਗਏ ਔਰ ਜਦੋਂ ਪਟਾਰਾ ਖੁੱਲਿਆ ਤਾਂ ਉਹ 95 ਦੇ 95 ਵਾਡਾਂ ਦਾ ਅੱਗੇ ਪਿੱਛੇ ਕਰਕੇ ਨਕਸ਼ਾ ਜਾਰੀ ਕਰਤਾ ਗਿਆ ਲੋਕਾਂ ਵੱਲੋਂ ਇਤਰਾਜ਼ ਵੀ ਦਿੱਤੇ ਗਏ ਸਾਰਾ ਕੁਝ ਹੋਇਆ ਵੋਟਰ ਸੂਚੀਆਂ ਆਈਆਂ ਅਸੀਂ ਉਹਨਾਂ ਤੇ ਵੀ ਇਤਰਾਜ਼ ਦਿੱਤੇ ਤਾਂ ਉਹ ਵੋਟਰ ਸੂਚੀਆਂ ਚ ਉਹਨਾਂ ਨੇ ਪਹਿਲਾਂ ਸਪਲੀਮੈਂਟਰੀ ਉਹਨਾਂ ਦੇ ਇਤਰਾਜ਼ਾਂ ਨੂੰ ਦੂਰ ਕਰਨ ਲਈ ਸਰਕਾਰ ਨੇ ਉਹ ਪਹਿਲੀ ਵੋਟਰ ਸੂਚੀ ਜਾਰੀ ਕੀਤੀ 2023 ਚ ਉਸ ਤੋਂ ਬਾਅਦ ਇਹ ਇਲੈਕਸ਼ਨਾਂ ਨੂੰ ਲਗਾਤਾਰ ਫੇਰ ਠੰਡੇ ਵਸਤੇ ਚ ਪਾਤਾ ਕੋਈ ਇਲੈਕਸ਼ਨ ਹੋਣ ਦੇ ਅਸਾਰ ਦੂਰ ਦੂਰ ਤੱਕ ਨਜ਼ਰ ਨਹੀਂ ਆਏ ਇਸ ਦਰਮਿਆਨ ਲੋਕ ਸਭਾ ਦੇ ਚੋਣ ਆ ਗਏ ਬੜੇ ਵਧੀਆ ਟੰਗ ਦੇ ਨਾਲ ਪੰਜਾਬ ਦੇ ਵਿੱਚ ਲੋਕ ਸਭਾ ਦੇ ਚੋਣ ਹੋਏ ਸਭ ਨੇ ਆਪਣੇ ਵੋਟਾਂ ਦਾ ਪ੍ਰਯੋਗ ਕੀਤਾ ਔਰ ਫੇਰ ਵੀ ਸਰਕਾਰ ਨੂੰ ਯਾਦ ਨਹੀਂ ਆਇਆ ਕਿ ਕਾਰਪੋਰੇਸ਼ਨਾਂ ਦੇ ਇਲੈਕਸ਼ਨ ਕਰਵਾਣੇ ਨੇ ਮਾਨਣੀਆਂ ਉੱਚ ਅਦਾਲੀਆਂ ਵੱਲੋਂ ਹਾਈ ਕੋਰਟ ਵੱਲੋਂ ਜਦੋਂ ਆਦੇਸ਼ ਦਿੱਤੇ ਗਏ ਸ਼ਕਤੀ ਦਾ ਵਤੀਰਾ ਰੂਪ ਬਣਾਇਆ ਗਿਆ ਉਹ ਤੋਂ ਬਾਅਦ ਹੋਰ ਸਾਫ ਸਾਫ ਹਦਾਇਤ ਜਾਰੀ ਕੀਤੀ ਗਈ ਵੀ ਪ੍ਰਾਣੀ ਵਾਰਡਬੰਦੀ ਤੇ ਕਿਉਂ ਸਰਕਾਰ ਬਹਾਨੇ ਮਾਰਦੀ ਸੀ ਕਿ ਸਾਡੇ ਕੋਲ ਹਜੇ ਡੀਲਿਮਿਟੇਸ਼ਨ ਦਾ ਨਵੀਂ ਵਾਰਡਬੰਦੀ ਕਰਨੀ ਆ ਉਹਦਾ ਕੰਮ ਅਧੂਰਾ ਤਾਂ ਹਾਈ ਕੋਰਟ ਨੇ ਸਾਫ ਸਾਫ ਹਦੇਸ਼ ਦਿੱਤੇ ਕਿ ਪ੍ਰਾਣੀ ਵਾਰਡਬੰਦੀ ਤੇ ਚੋਣਵ ਕਰਾਏ ਜਾਣ ਇਹਨਾਂ ਨੂੰ ਡੇਟ ਨਾ ਕੀਤਾ ਜਾਵੇ ਅਗਰ ਤੁਸੀਂ 95 ਹੀ ਵਾਡਾਂ ਦੇ ਉੱਤੇ ਚੋਣ ਕਰਾਣੇ ਨੇ ਤਾਂ ਨਵੀਂ ਵਾਰਡਬੰਦੀ ਦੀ ਜ਼ਰੂਰਤ ਕੀ ਹੈ ਅਗਰ ਉਹਨੂੰ ਵਧਾਣਾ 100 ਕਰਨਾ 110 ਕਰਨਾ ਤਾਂ ਸਮਝ ਆਂਦੀ ਆ ਅਗਰ 95 ਹੀ ਰੱਖਣੇ ਆ ਤਾਂ ਤੁਹਾਡੀ ਮਾਨਸਿਕਤਾ ਸਿੱਧੀ ਸਿੱਧੀ ਸ਼ੱਕ ਦੇ ਘੇਰੇ ਚ ਪਹਿਲਾਂ ਹੀ ਆਂਦੀ ਆ ਸਰਕਾਰ ਦੀ ਲੇਕਿਨ ਇਹਨਾਂ ਨੇ ਫੇਰ ਮੈਂ ਸੋਚਦਾ ਵੀ ਇੱਕ ਇਹ ਵੀ ਹਾਈ ਕੋਰਟ ਦੇ ਉਲੰਘਣਾ ਉਹਨਾਂ ਦੇ ਦਿੱਤੇ ਹੋਏ ਨਿਰਦੇਸ਼ਾਂ ਦੀ ਉਲੰਘਣਾ ਵੀ ਉਹਨਾਂ ਨੇ ਪੁਰਾਣੀ ਵਾਰਡਬੰਦੀ ਦੀ ਬਜਾਏ ਲੁਧਿਆਣੇ ਦੇ ਵਿੱਚ ਨਵੀਂ ਵਾਰਡਬੰਦੀ ਦੇ ਇਲੈਕਸ਼ਨ ਕਰਾਏ ਅਗਰ ਤੁਸੀਂ ਕਰਾਏ ਉਹਦੇ ਲਈ ਜਦੋਂ ਸਰਕਾਰ ਨੇ ਹਾਈ ਕੋਰਟ ਨੇ ਆਰਡਰ ਜਾਰੀ ਕੀਤੇ ਤਾਂ ਜਿਹੜੀ ਡੇਟ ਅਨਾਉਂਸ ਕੀਤੀ ਨਵੰਬਰ 2024 ਚ ਜਿਹੜੀਆਂ ਵੋਟਰ ਸੂਚੀਆਂ ਜਾਰੀ ਕੀਤੀਆਂ ਉਹਦੇ ਤੇ 25 ਨਵੰਬਰ ਤੱਕ ਇਤਰਾਜ਼ ਮੰਗੇ ਗਏ 25 ਨਵੰਬਰ ਤੱਕ ਜਿਆਦਾ ਤੋਂ ਜਿਆਦਾ ਲੋਕਾਂ ਵੱਲੋਂ ਇਤਰਾਜ਼ ਆਏ ਔਰ ਉਹਦੇ ਚ ਕਿਹਾ ਗਿਆ ਕਿ 7 ਦਸੰਬਰ ਤੱਕ ਫਾਈਨਲ ਵੋਟਰ ਸੂਚੀਆਂ ਜਾਰੀ ਕੀਤੀਆਂ ਜਾਣਗੀਆਂ 7 ਦਸੰਬਰ ਨਿਕਲ ਗਈ 14 ਦਸੰਬਰ ਇਲੈਕਸ਼ਨ ਲੋਕਾਂ ਦੇ ਕਾਗਜ਼ ਭਰਨ ਦੀ ਤਾਰੀਖ ਵੀ ਨਿਕਲ ਗਈ ਉਸ ਤੋਂ ਬਾਅਦ ਜਾ ਕੇ 3rd ਸਪਲੀਮੈਂਟਰੀ ਲਿਸਟ ਜਾਰੀ ਕੀਤੀ ਗਈ ਕੰਪਲੀਟ ਵੋਟਰ ਸੂਚੀ ਫੇਰ ਵੀ ਨਹੀਂ ਜਾਰੀ ਕੀਤੀ ਜਿਹਦਾ ਨਤੀਜਾ ਕੀ ਹੋਇਆ ਉਹ ਸਾਰੇ ਲੋਕ ਤਾਂ ਆਪਣਾ ਨੋਮੀਨੇਸ਼ਨ ਭਰਨ ਤੋਂ ਵੰਚਿਤ ਰਹਿ ਗਏ ਜਿਹੜੇ ਚੋਣਾਂ ਲੜਨ ਦੇ ਇੱਛੁਕ ਸੀਗੇ ਉਹਨਾਂ ਚ 4 ਕੈਂਡੀਡੇਟ ਭਾਰਤੀ ਜਨਤਾ ਪਾਰਟੀ ਦੇ ਜਿਹੜੇ ਸਿੱਧੇ-ਸਿੱਧੇ ਜੇਤੂ ਸੀ ਜਿਨ੍ਹਾਂ ਨੂੰ ਇਹਨਾਂ ਨੇ ਟਾਰਗੇਟ ਕੀਤਾ ਹੋਇਆ ਸੀਗਾ ਉਹ 4 ਲੋਕ ਆਪਣਾ ਨਾਮੀਨੇਸ਼ਨ ਫਾਈਲ ਕਰਨ ਤੋਂ ਵਾਂਝਿਤ ਰਹਿ ਗਏ ਉਹ ਲੋਕ ਜਿਹੜੇ ਕੋਈ ਪੂਰਵ ਕਾਉਂਸਲਰ ਰਹੇ ਹੋਣ ਸ਼ਹਿਰ ਦੇ ਰਿਪਿਊਟਡ ਹਸਤੀਆਂ ਹੋਣ ਐਸੇ ਲੋਕਾਂ ਦੀ ਵੋਟ ਨਾ ਹੋਵੇ ਇਹ ਪੋਸੀਬਲ ਹੈ ਬੜਾ ਵੱਡਾ ਸਵਾਲੀਆ ਨਿਸ਼ਾਨ ਉਸ ਵੇਲੇ ਵੀ ਲੱਗਿਆ ਸੀ ਉਸ ਵੇਲੇ ਵੀ ਆਵਾਜ਼ ਚੱਕੀ ਪਰ ਅਫਸੋਸ ਉਸ ਵੇਲੇ ਹੋਇਆ ਕਿਕ ਚੋਣ 21 ਤਰੀਕ ਨੂੰ ਹੋਗੇ ਚੋਣਾਂ ਤੱਕ ਵੀ ਕੋਈ ਵੋਟਰ ਸੂਚੀ ਫਾਈਨਲ ਸਰਕਾਰ ਵੱਲੋਂ ਨਹੀਂ ਜਾਰੀ ਕੀਤੀ ਗਈ ਸਪਲੀਮੈਂਟਰੀਆਂ ਦੇ ਆਧਾਰ ਦੇ ਉੱਤੇ ਤਿੰਨ ਤਿੰਨ ਅਲੱਗ-ਅਲੱਗ ਵੋਟਰ ਸੂਚੀਆਂ ਸਾਹਮਣੇ ਆਈਆਂ ਤੁਸੀਂ ਦੇਖਿਆ ਹੋਣਾ ਤੁਸੀਂ ਸਾਰੇ ਬਾਡਾਂ ਚ ਘੁੰਮੇ ਹੋ ਕਿਉਂਕਿ ਡੈਮੋਕ੍ਰੇਸੀ ਨੂੰ ਜ਼ਿੰਦਾ ਰੱਖਣ ਚ ਡੈਮੋਕ੍ਰੇਸੀ ਨੂੰ ਚੁਲਾਂਚ ਪਬਲਿਕ ਦੀ ਆਵਾਜ਼ ਉਹ ਚੱਕਣ ਦੇ ਵਿੱਚ ਮੀਡੀਆ ਦਾ ਬਹੁਤ ਵੱਡਾ ਹੱਥ ਹੁੰਦਾ ਤੁਹਾਡਾ ਉਹ ਰੋਲ ਹੁਣ ਵੀ ਰਹਿਣ ਵਾਲਾ ਕਿ ਤੁਸੀਂ ਘੁੰਮੇ ਤੁਸੀਂ ਦੇਖਿਆ ਕਿ ਬਹੁਤ ਸਾਰੇ ਲੋਕਾਂ ਦੀਆਂ ਵੋਟਾਂ ਹੀ ਨਹੀਂ ਸੀ ਜਿਹੜੇ ਲੋਕ ਲਗਾਤਾਰ 10 10 20 20 ਸਾਲ ਤੋਂ ਕਈ ਕਿਈ ਇਲੈਕਸ਼ਨਾਂ 'ਚ ਵੋਟਾਂ ਪਾਉਂਦੇ ਆ ਰਹੇ ਨੇ ਉਹਨਾਂ ਨੂੰ ਵੋਟਾਂ ਆਪਣੀਆਂ ਮਿਲ ਨਹੀਂ ਸੀ ਰਹੀਆਂ ਤਿੰਨ ਤਿੰਨ ਵੋਟਰ ਸੂਚੀਆਂ ਸੀ ਇੱਕ ਵੋਟਰ ਸੂਚੀ ਅੰਦਰ ਪ੍ਰੋਵਾਈਡਿੰਗ ਅਫਸਰਾਂ ਕੋਲ ਸੀ ਇੱਕ ਵੋਟਰ ਸੂਚੀ ਆਮ ਆਦਮੀ ਪਾਰਟੀ ਕੋਲ ਸੀ ਔਰ ਇੱਕ ਸੂਚੀ ਅਦਰ ਜਿਹੜੀਆਂ ਬਾਕੀ ਪਾਰਟੀਆਂ ਉਹਨਾਂ ਦੇ ਕੋਲ ਸੀ ਜਦੋਂ ਬਾਹਰੋਂ ਪਰਚੀ ਬਣਾ ਕੇ ਭੇਜਦੇ ਸੀ ਤਾਂ ਉਹ ਅੰਦਰ ਲਾਲ ਨਿਸ਼ਾਨ ਲੱਗੇ ਹੁੰਦੇ ਸੀ ਕਿਸੇ ਤੇ ਕੋਈ ਨਿਸ਼ਾਨ ਲੱਗਿਆ ਹੁੰਦਾ ਸੀ ਉਹ ਕਹਿੰਦੇ ਸੀ ਇਹ ਤੁਹਾਡੀ ਵੋਟ ਇੱਥੇ ਨਹੀਂ ਹੈਗੀ ਸਮਝ ਆਂਦੀ ਆ ਗੱਲ ਵੀ ਨਹੀਂ ਹੈਗੀ ਤੇ ਵੋਟ ਕਿੱਥੇ ਆ ਇਹ ਵੋਟ ਕਿੱਥੇ ਗਈ ਏ ਦੱਸਣਾ ਕਿਨੇ ਆ ਇੱਕ ਵੋਟਰ ਨੂੰ ਇਸ ਗੱਲ ਦੇ ਬਾਰੇ ਦੱਸਣ ਦਾ ਵੀ ਉਹਨੂੰ ਪੁੱਛਣ ਦਾ ਹੱਕ ਵੀ ਆਰ ਤੋਂ ਸਰਕਾਰ ਨੂੰ ਦੱਸਣਾ ਫਰਜ਼ ਵੀ ਆ ਲੇਕਿਨ ਉਹ ਕਿਸੇ ਨੇ ਨਹੀਂ ਦੱਸਿਆ ਤੁਹਾਡੀ ਵੋਟ ਕਿੱਥੇ ਆ ਔਰ ਲੁਧਿਆਣੇ ਦਾ 1.5 ਲੱਖ ਵੋਟਰ ਇਹਨਾਂ ਇਲੈਕਸ਼ਨਾਂ ਦੇ ਵਿੱਚ ਵੋਟ ਪਾਣ ਦੇ ਆਪਣੇ ਹੱਕ ਤੋਂ ਮਿੱਤਰੋ ਵੰਚਿਤ ਰਹਿ ਗਏ ਕਿੱਡਾ ਵੱਡਾ ਇੱਕ ਸਵਾਲੀਆ ਨਿਸ਼ਾਨ ਲੱਗਦਾ ਸਰਕਾਰ ਦੀ ਕਾਰਜਕਾਰੀ ਤੇ ਹੁਣ ਇਹ ਗੱਲ ਮੈਂ ਇਕੱਲਾ ਨਹੀਂ ਕਹਿ ਰਿਹਾ ਇਹ ਗੱਲ ਕੱਲੀ ਭਾਰਤੀ ਜਨਤਾ ਪਾਰਟੀ ਨਹੀਂ ਕਹਿ ਰਹੀ ਇਹਨਾਂ ਗੱਲਾਂ ਨੂੰ ਅਲੱਗ-ਅਲੱਗ ਪੋਲਿਟੀਕਲ ਪਾਰਟੀਆਂ ਦੇ ਸਾਰੇ ਲੋਕਾਂ ਨੇ ਉਠਾਇਆ ਤੁਸੀਂ ਮੀਡੀਆ ਨੇ ਵੀ ਉਠਾਇਆ ਔਰ ਕੱਲ ਮੌਜੂਦਾ ਪਾਰਟੀ ਦੇ ਦੋ ਐਮਐਲਏ ਸਹਿਬਾਨਾਂ ਨੇ ਵੀ ਇਸ ਗੱਲ ਨੂੰ ਸੈਕੰਡ ਕੀਤਾ ਕਿ ਵੋਟਰ ਸੂਚੀਆਂ ਕੰਪਲੀਟ ਨਹੀਂ ਸੀ ਉਹਨਾਂ 'ਚ ਗੜਬੜ ਸੀ ਹੁਣ ਛੱਜ ਤਾਂ ਬੋਲੇ ਤਾਂ ਛਣਵੇਂ ਕਿਉਂ ਬੋਲੇ ਅਗਰ ਅਸੀਂ ਕੋਈ ਗੱਲ ਕਹਿੰਨੇ ਆ ਤਾਂ ਉਸ ਗੱਲ ਨੂੰ ਉਹਨਾਂ ਦੇ ਐਮ.ਐਲ.ਏ ਵੀ ਚੱਕ ਦੇਣ ਤਾਂ ਜਵਾਬ ਦੇ ਕੀ ਦੀ ਆ ਅੱਜ ਤੁਹਾਡਾ ਤੁਹਾਡੇ ਨਾਲ ਮਿਲਣ ਦਾ ਤੁਹਾਡੇ ਨਾਲ ਬੈਠਣ ਦਾ ਗੱਲ ਕਰਨ ਦਾ ਸਾਡਾ ਮੇਨ ਮਕਸਦ ਹੀ ਇਹ ਹੈ ਕਿ ਜਦੋਂ ਇਸ ਤੰਗ ਦੇ ਨਾਲ ਇਸ ਤਰ ਦੇ ਉੱਤੇ ਐਡੀ ਵੱਡੀ ਕਪਲੇਵਾਜ਼ੀ ਹੋ ਗਈ ਤਾਂ ਕੀ ਇਹਨਾਂ ਨੂੰ ਚੋਣਾਂ ਮੰਨਣ ਦਾ ਅਧਿਕਾਰ ਹੈ ਕੀ ਅਸੀਂ ਕਹਿ ਸਕਦੇ ਹਾਂ ਵੀ ਇਹ ਚੋਣ ਫੇਰ ਤੰਗ ਦੇ ਨਾਲ ਹੋਏ ਨੇ ਕਿ ਇਹ ਚੋਣ ਜਨਤਾ ਦਾ ਵਾਕਈ ਮਤਾਧਾਰ ਦਾ ਪਯੋਗ ਹੋ ਕੇ ਬਣੇ ਨੇ ਜਾਂ ਸਰਕਾਰ ਨੇ ਉਹੀ ਕੰਮ ਕੀਤਾ ਅਗਰ ਜਿਹੜੇ ਮਕਸਦ ਦੇ ਲਈ ਸਰਕਾਰ ਨੇ ਚੋਣ ਕਰਾਏ ਉਹ ਫਿਰ ਵੀ ਉਸ ਮਕਸਦ ਦੇ ਵਿੱਚ ਕਾਮਯਾਬ ਨਹੀਂ ਹੋ ਪਾਈ ਉਹਨਾਂ ਨੂੰ ਕਲੀਅਰ ਬਹੁਮਤ ਨਹੀਂ ਮਿਲਿਆ ਜਿਸ ਲਈ ਉਹਨਾਂ ਨੇ ਏਡੀ ਵੱਡੀ ਕਪਲੇਵਾਜੀ ਕੀਤੀ ਅਗਰ ਬਹੁਮਤ ਨਹੀਂ ਮਿਲਿਆ ਤਾਂ ਹੁਣ ਅੱਜ ਦੌਰ ਕੀ ਚੱਲ ਰਿਹਾ ਤੁਸੀਂ ਦੇਖਿਆ ਸ਼੍ਰੋਮਣੀ ਅਕਾਲੀ ਦਲ ਦੇ ਇੱਕ ਜਿੱਤੇ ਹੋਏ ਕਾਉਂਸਲਰ ਦੇ ਉੱਤੇ ਪਰਚਾ ਦਰਜ ਕਰਕੇ ਉਹਨੂੰ ਗ੍ਰਿਫਤਾਰੀ ਦੇ ਡਰ ਤੋਂ ਆਮ ਆਦਮੀ ਪਾਰਟੀ ਦਾ ਸਰਪਾ ਪਾ ਤਾ ਗਿਆ ਕੱਲ ਜਿਸ ਢੰਗ ਦੇ ਨਾਲ ਇੱਕ ਕਾਂਗਰਸ ਦੇ ਐਮਐਲਏ ਨੂੰ ਤਿੰਨ ਵਾਰੀ ਜੁਆਇਨਿੰਗ ਰੀਜੁਆਇਨਿੰਗ ਜੁਆਇਨਿੰਗ ਰੀਜੁਆਇਨਿੰਗ ਦਾ ਖੇਡ ਖੇਡਿਆ ਗਿਆ ਇਹ ਕੀ ਸਾਬਤ ਕਰਦਾ ਇਹ ਉਹੀ ਲੋਕ ਨੇ ਜਿਹੜੇ ਕਹਿੰਦੇ ਸੀ ਅਸੀਂ ਡੈਮੋਕ੍ਰੇਸੀ ਦੇ ਲਈ ਅਸੀਂ ਬਦਲਾਅ ਦੇ ਲਈ ਕੰਮ ਕਰਦੇ ਆ ਜਿਹੜੇ ਇਹ ਪੈਸੇ ਦੇ ਬਲ ਤੇ ਬਹੁ ਬਲ ਦੇ ਬਲ ਤੇ ਸਰਕਾਰ ਦੇ ਸਤਾ ਦੇ ਡਰ ਤੇ ਬਲ ਤੇ ਹਰ ਤਰੀਕੇ ਦੇ ਨਾਲ ਕਿ ਲੋਕ ਮੇਰੀ ਹੱਤਿਆਨਾ ਚਾਹੁੰਦੇ ਨੇ ਕਿ ਲੋਕ ਚਾਹੁੰਦੇ ਨੇ ਵੀ ਕੋਈ ਵੀ ਤਰੀਕਾ ਹੋਵੇ ਮੇਰਾ ਅਸੀਂ ਆਮ ਆਦਮੀ ਪਾਰਟੀ ਦਾ ਬਣਾਈਏ ਉਹਦੇ ਲਈ ਸਾਨੂੰ ਕਿਸੇ ਵੀ ਸਤਰ ਤੱਕ ਥੱਲੇ ਤੱਕ ਜਾਣਾ ਪਵੇ ਤਾਂ ਅਸੀਂ ਜਾਨ ਦੇ ਲਈ ਇਹ ਲੋਕ ਕੋਈ ਵੀ ਹੁੱਚਾ ਹੰਡਾ ਬਣਾ ਰਹੇ ਨੇ ਔਰ ਮੇਰੀ ਕੁਝ ਕੌਂਸਲਰਾਂ ਨਾਲ ਜਿਹੜੀ ਗੱਲ ਹੋਈ ਭਾਰਤੀ ਜਨਤਾ ਪਾਰਟੀ ਦੇ ਜਿੱਤੇ ਹੋਏ ਕੌਂਸਲ ਯਾਦਰ ਪਾਰਟੀਆਂ ਦੇ ਉਹ ਇੱਕ ਬਹੁਤ ਵੱਡਾ ਸਵਾਲੀਆ ਨਿਸ਼ਾਨ ਲਾ ਰਹੇ ਨੇ ਵੀ ਅਸੀਂ ਕਿਹੜੀ ਗਲਤੀ ਕਰ ਲਈ ਇਲੈਕਸ਼ਨ ਲੜ ਕੇ ਇੱਕ ਆਮ ਬੰਦੇ ਦਾ ਕੀ ਹਾਲ ਹੋਊਗਾ ਇਸ ਸਰਕਾਰ ਦੇ ਵਿੱਚ ਜਿਸ ਢੰਗ ਦੇ ਨਾਲ ਕੌਂਸਲਰਾਂ ਨੂੰ ਧਮਕਾਇਆ ਜਾ ਰਿਹਾ ਉਹਨਾਂ ਨੂੰ ਡਰਾਇਆ ਜਾ ਰਿਹਾ ਤੁਹਾਡੇ ਤੇ ਪਰਚਾ ਕਰ ਦਾਂਗੇ ਜਿੰਨੇ ਪੈਸੇ ਲੈਣੇ ਆ ਲੈ ਲਓ ਤੁਹਾਨੂੰ ਪੈਸੇ ਦੀ ਆਫਰ ਹੈ ਤੁਹਾਨੂੰ ਪਦਵੀ ਦੀ ਆਫਰ ਹੈ ਤੁਹਾਨੂੰ ਚੇਅਰਮੈਨ ਲਾ ਦਾਂਗੇ ਤੁਹਾਨੂੰ ਡਿਪਟੀ ਮੇਅਰ ਬਣਾ ਦਾਂਗੇ ਹਰ ਉਹ ਹਥਕੰਡਾ ਬਣਾਇਆ ਜਾ ਰਿਹਾ ਜੇ ਤੁਸੀਂ ਗੱਲ ਨਹੀਂ ਮੰਨੀ ਤਾਂ ਤੁਹਾਨੂੰ ਕਿਸੇ ਨਾ ਕਿਸੇ ਕੇਸ 'ਚ ਫਸਾ ਦਾਂਗੇ ਕਾਉਂਸਲਰਾਂ ਨੂੰ ਉਹਨਾਂ ਦੇ ਪਰਿਵਾਰਾਂ ਨੂੰ ਔਰ ਉਹਦੇ ਵਿੱਚ ਬਹੁਤ ਸਾਰੀ ਇਹ ਐਮਐਲਏ ਮੰਤਰੀ ਸਹਿਬਾਨ ਇਹ ਤਾਂ ਲੱਗੇ ਲੱਗੇ ਨੇ ਨਾਲ ਬੜਾ ਅਫਸੋਸ ਆ ਕੁਝ ਐਡਮਿਨਿਸਟ੍ਰੇਸ਼ਨ ਦੇ ਅਫਸਰ ਵੀ ਇਹਦੇ ਵਿੱਚ ਆਉਣਾ ਰੋਲ ਅਦਾ ਕਰ ਰਹੇ ਨੇ ਮੈਂ ਤੁਹਾਡੇ ਮਾਧਮ ਰਾਹੀਂ ਬੜੀ ਸਿੱਧੀ ਸਿੱਧੀ ਇੱਕ ਵਾਰਨਿੰਗ ਦੇਣਾ ਚਾਹਨਾ ਅਗਰ ਭਾਰਤੀ ਜਨਤਾ ਪਾਰਟੀ ਦੇ ਕਿਸੇ ਕਾਉਂਸਲਰ ਦੇ ਨਾਲ ਕੋਈ ਇਸ ਤਰ੍ਹਾਂ ਦੀ ਗੱਲ ਹੁਪੀਸ਼ ਆਈ ਤਾਂ ਅਸੀਂ ਇਟਨਾ ਇਟ ਬਜਾਦਾਂਗੇ ਔਰ ਮੈਂ ਇਹ ਗੱਲ ਸ਼ਹਿਰ ਦਾ ਇੱਕ ਵਸਨੀਕ ਵੀ ਹੋਣ ਦੇ ਨਾਤੇ ਕਹਿਣਾ ਇਹ ਗੱਲ ਕੱਲੀ ਭਾਰਤੀ ਜਨਤਾ ਪਾਰਟੀ ਲਈ ਨਹੀਂ ਕਹਿ ਰਿਹਾ opposition ਦੇ ਕਿਸੇ ਵੀ ਜਿੱਤੇ ਹੋਏ ਪਬਲਿਕ ਦੇ ਨੁਮਾਇੰਦੇ ਦੇ ਨਾਲ ਅਗਰ ਕੋਈ ੱਤਕਾ ਕਰਨ ਦੀ ਕੋਸ਼ਿਸ਼ ਹੋਈ ਤਾਂ ਅਸੀਂ ਉਹਦੇ ਖਿਲਾਫ ਵੀ ਬੁਲੰਦ ਆਵਾਜ਼ ਚੱਕਾਂਗੇ ਔਰ ਇਹ ਨਹੀਂ ਚੱਲਣ ਦਵਾਂਗੇ ਅਗਰ ਤੁਹਾਨੂੰ ਸਰਕਾਰ ਨੇ ਪਬਲਿਕ ਨੇ ਮੈਂਡੇਟ ਦਿੱਤਾ ਤੁਸੀਂ بڑے ਚੋਰ ਦਰਵਾਜਿਆਂ ਦੇ ਰਾਹੀਂ ਮੈਂਡੇਟ ਲੈਣ ਦੀ ਕੋਸ਼ਿਸ਼ ਕੀਤੀ ਤੁਹਾਨੂੰ ਫੇਰ ਵੀ ਮੈਂਡੇਟ ਨਹੀਂ ਮਿਲਿਆ ਤੁਸੀਂ ਉਹੀ ਜਨਤਾ ਦੇ ਵਿੱਚ ਜਾ ਰਹੇ ਹੋ ਨਾ ਜਿਨ੍ਹਾਂ ਨੇ ਤੁਹਾਨੂੰ 92 ਐਮਐਲਏ ਜਿਤਾ ਕੇ ਦਿੱਤੇ ਸੀ ਅੱਜ ਉਹਨਾਂ ਨੂੰ ਫੇਸ ਕਰਨ ਤੋਂ ਤੁਸੀਂ ਲੋਕ ਡਰ ਰਹੇ ਹੋ ਔਰ ਅੱਜ ਜਿੱਤੇ ਹੋਏ ਨੁਮਾਇੰਦਿਆਂ ਦੇ ਨਾਲ ਇਦਾਂ ਦਾ ਵਿਵਹਾਰ ਕਰ ਰਹੇ ਹੋ ਅਸੀਂ ਇਹ ਬਰਦਾਸ਼ਤ ਨਹੀਂ ਕਰਨਾ ਇਹਦੇ ਖਿਲਾਫ ਪੂਰੀ ਆਵਾਜ਼ ਚੱਕਾਂਗੇ ਔਰ ਜਿੱਥੇ ਤੱਕ ਜਾਣਾ ਪਿਆ ਉੱਥੇ ਤੱਕ ਜਾਵਾਂਗੇ ਸਾਨੂੰ ਹਾਈ ਕੋਰਟ ਦੇ ਵਿੱਚ ਸੁਪਰੀਮ ਕੋਰਟ ਦੇ ਵਿੱਚ ਇਹਦੇ ਖਿਲਾਫ ਲਗਾਣਾ ਪਿਆ ਔਰ ਅਸੀਂ ਸਿੱਧੀ-ਸਿੱਧੀ ਮੰਗ ਕਰਾਂਗੇ ਇਹ ਜਿਹੜੇ ਚੋਣਾਂ ਨੇ ਇਹ ਚੋਣ ਜਿਹੜੇ ਟੰਗ ਦੇ ਨਾਲ ਕੀਤੇ ਗਏ ਜਿਸ ਟੰਗ ਦੇ ਨਾਲ 1.5 ਲੱਖ ਲੁਧਿਆਣੇ ਦਾ ਵੋਟਰ ਮੈਂ 1.5 ਲੱਖ ਉਹ ਗਿਣ ਰਿਹਾ ਜਿਹੜਾ ਕਾਊਂਟਰ ਤੇ ਜਾ ਕੇ ਪੋਲਿੰਗ ਬੂਥਾਂ ਦੇ ਬਾਹਰੋਂ ਜਾ ਕੇ ਘੁੰਮ ਕੇ ਆ ਕੇ ਵੋਟ ਪਾਣ ਤੋਂ ਵੰਚਿਤ ਰਹਿ ਗਿਆ ਇਹ 1.5 ਲੱਖ ਉਹ ਵੋਟਰ ਆ ਜਿਹੜੇ ਲੋਕ ਘਰਾਂ ਚੋਂ ਗਏ ਨਹੀਂ ਜਾਂ ਪਿੱਛੇ ਰਹਿ ਗਏ ਉਹਨਾਂ ਦੀ ਹਜੇ ਅਸੀਂ ਗੱਲ ਨਹੀਂ ਕਰਦੇ ਸਭ ਤੋਂ ਘੱਟ ਅਗਰ ਵੋਟ ਪਰਸੈਂਟ ਇਹਨਾਂ ਚੋਣਾਂਾਂ ਚ ਹੋਈ ਆ ਤਾਂ ਉਹਦੀ ਵਜ੍ਹਾ ਹੀ ਬੜੀ ਸਿੱਧੀ ਸਿੱਧੀ ਇਹ ਹੈ ਕਿ ਜਿਸ ਟੰਗ ਦੇ ਨਾਲ ਇਹਨਾਂ ਨੇ ਉਹਦਾ ਟਾਈਮਿੰਗ ਲੈ ਲਓ ਵੀ ਸਵੇਰੇ ਅਰਲੀ ਤੋਂ ਸ਼ੁਰੂ ਕੀਤੀ ਉਸੇ ਦਿਨ ਨਤੀਜਿਆਂ ਦਾ ਲੈ ਲਓ ਕਿਸੇ ਵੀ ਤਰੀਕੇ ਦੇ ਨਾਲ ਉਹਨਾਂ ਨੂੰ ਵੋਟਰਾਂ ਨੂੰ ਨੋਮੀਨੇਟ ਕਰਕੇ ਇਹਨਾਂ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਗਈ ਤੁਹਾਨੂੰ ਹੈਰਾਨਗੀ ਹੋਊਗੀ ਇਹ ਵੋਟਰ ਸੂਚੀਆਂ 'ਚ ਜਦੋਂ ਇਤਰਾਜ਼ ਲਾਇਆ ਇੱਕ ਲੋਹਾਰੇ ਦਾ ਈਸਟ ਸਾਊਥ ਹਲਕੇ ਦੀ ਵੋਟਰ ਸੂਚੀ ਈਸਟ ਹਲਕੇ ਦੇ ਤਾਜਪੁਰ ਰੋਡ ਦੇ ਇੱਕ ਵਾਰਡ ਨਾਲ ਜੁੜੀ ਹੋਈ ਆ ਔਰ ਹਜੇ ਵੀ ਸਾਡੇ ਕੋਲ ਐਸੇ ਨੇ ਜਿਹੜੇ ਇਹ ਇਲੈਕਸ਼ਨਾਂ ਦੇ ਵਿੱਚ ਵੀ ਉਹਨਾਂ ਨੇ ਦੂਰ ਨਹੀਂ ਕੀਤੀਆਂ ਕਿ ਜਿਹੜੇ 2-2 3-3 ਕਿਲੋਮੀਟਰ 4-4 ਵਾਰਡ ਛੱਡ ਕੇ ਦੂਜੇ ਵਾਰਡਾਂ ਦੀਆਂ ਸੂਚੀਆਂ ਕਿਸੇ ਹੋਰ ਵਾਰਡ ਚ ਲੱਗੀਆਂ ਹੋਈਆਂ ਉਹ ਤਾਂ ਪਕੜ ਚ ਆ ਗਈਆਂ ਪਤਾ ਲੱਗ ਗਿਆ ਕਿ ਇੱਥੇ ਹਨ ਪਰ ਬਹੁਤ ਸਾਰਿਆਂ ਦਾ ਤਾਂ ਪਤਾ ਹੀ ਨਹੀਂ ਲੱਗਿਆ ਕਿ ਵੋਟਰ ਸੂਚੀ ਆ ਹੈਗੀਆ ਕਿੱਥੇ ਨੇ ਮਿੱਤਰੋ ਇਹ ਸਾਰੀਆਂ ਗੱਲਾਂ ਤੁਹਾਡੇ ਨਾਲ ਕਰਨ ਦੇ ਲਈ ਤੁਹਾਨੂੰ ਇਹ ਦੱਸਣ ਦੇ ਲਈ ਕਿਉਂਕਿ ਤੁਸੀਂ ਤੁਹਾਡਾ ਹਮੇਸ਼ਾ ਹੀ ਰੋਲ ਡੈਮੋਕ੍ਰੇਸੀ ਨੂੰ ਜ਼ਿੰਦਾ ਰੱਖਣ ਚ ਪਬਲਿਕ ਦੀ ਆਵਾਜ਼ ਚੱਕਣ ਚ ਮੀਡੀਆ ਦਾ ਬਹੁਤ ਵੱਡਾ ਰਹਿੰਦਾ ਅਸੀਂ ਇਹ ਸਾਰੀਆਂ ਗੱਲਾਂ ਤੁਹਾਡਾ ਸਾਂਝੀਆਂ ਕਰਨ ਦੇ ਲਈ ਅੱਜ ਇੱਥੇ ਇਕੱਠੇ ਹੋਏ ਆ ਔਰ ਮੈਂ ਸਮਝਦਾ ਵੀ ਇਹਨਾਂ ਗੱਲਾਂ ਨੂੰ ਤੁਸੀਂ ਸਾਡੀਆਂ ਨੂੰ ਇਸੇ ਢੰਗ ਨਾਲ ਚੱਕੋਗੇ ਔਰ ਸਰਕਾਰ ਦੇ ਕੰਨ ਤੱਕ ਪਹੁੰਚਾਓਗੇ ਔਰ ਸਰਕਾਰ ਨੂੰ ਬੜੀ ਸਿੱਧੀ ਸਿੱਧੀ ਚੇਤਾਵਨੀ ਅਸੀਂ ਆਪਣੇ ਵੱਲੋਂ ਫਿਰ ਦੁਬਾਰਾ ਦੰਨੇ ਆ ਬਈ ਕੋਈ ਵੀ ਚੁਣਿਆ ਹੋਇਆ ਨਮਾਇੰਦਾ ਅਗਰ ਉਹਦੇ ਨਾਲ ਤੁਸੀਂ ਕੋਈ ਬਲ ਪ੍ਰਯੋਗ ਕੀਤਾ ਉਦੇ ਖਿਲਾਫ ਕਾਰਵਾਈ ਕੀਤੀ ਉਹਨੂੰ ਧਮਕਾਇਆ ਉਹਨੂੰ ਡਰਾਇਆ ਅਸੀਂ ਪ੍ਰੇਡ ਕਰਾਵਾਂਗੇ ਸਾਰੇ ਕੌਂਸਲਰਾਂ ਲਈ ਤੁਹਾਡੇ ਸਾਹਮਣੇ ਔਰ ਉਹਦੇ ਲਈ ਜਿਹੜਾ ਵੀ ਸਾਨੂੰ ਐਜੀਟੇਸ਼ਨ ਕਰਨੀ ਪਈ ਅਸੀਂ ਡਟ ਕੇ ਐਜੀਟੇਸ਼ਨ ਕਰਾਂਗੇ ਪਬਲਿਕ ਦੀ ਆਵਾਜ਼ ਨੂੰ ਪਬਲਿਕ ਦੇ ਚੁਣੇ ਹੋਏ ਨੁਮਾਇੰਦਿਆਂ ਦੀ ਆਵਾਜ਼ ਨੂੰ ਦੱਬਨ ਨਹੀਂ ਦਿੱਤਾ ਜਾਏਗਾ ਇਹ ਸਾਰੀਆਂ ਮੇਰੀਆਂ ਅੱਜ ਦੀਆਂ ਤੁਹਾਨੂੰ ਗੁਜਾਰਸ਼ਾਂ ਹਨ ਉਹਨਾਂ ਦੇ ਕੈਬਨਟ ਮੰਤਰੀ ਜਿਹੜੇ ਇੱਥੇ ਬੈਠੇ ਡੇਰਾਵਾ ਕੇ ਲਾਜ਼ੀਦਪੁਰ ਦੇ ਉਹ ਉਹ ਹਨ ਉਹਨਾਂ ਦੀ ਭੂਮਿਕਾ ਵੀ ਤਾਂ ਲੱਗਦੀ ਇਸ ਵਿੱਚ ਕੁਝ ਬਿਲਕੁਲ ਜਿਹੜੇ ਇਹਨਾਂ ਦੇ ਤਿੰਨ ਤਿੰਨ ਮੰਤਰੀ ਲਗਾਤਾਰ ਲੁਧਿਆਣੇ 'ਚ ਬੈਠੇ ਨੇ ਹੋਟਲਾਂ 'ਚ ਡੇਰੇ ਲਾ ਕੇ ਬੈਠੇ ਨੇ ਉੱਥੇ ਬੁਲਾਇਆ ਜਾ ਰਿਹਾ ਸੱਦਿਆ ਜਾ ਰਿਹਾ ਨਹੀਂ ਉਹਨਾਂ ਦੇ ਘਰਾਂ 'ਚ ਜਾਇਆ ਜਾ ਰਿਹਾ ਔਰ ਉਹਦੇ ਨਾਲ-ਨਾਲ ਮੈਂ ਫਿਰ ਦੁਬਾਰਾ ਬੇਨਤੀ ਕਰਦਾ ਕਿ ਕੁਝ ਐਡਮਿਨਿਸਟ੍ਰੇਸ਼ਨ ਦੇ ਅਫਸਰ ਵੀ ਇਹਦੇ ਨਾਲ ਇੱਕ ਭੂਮਿਕਾ ਅਦਾ ਕਰ ਰਹੇ ਨੇ ਉਹਨਾਂ ਨੂੰ ਡਰਾਣ ਧਮਕਾਉਣ ਦੇ ਲਈ ਉਹ ਵੀ ਇਹਨਾਂ ਮੰਤਰੀਆਂ ਦੀ ਛਾਏ ਦੇ ਉੱਤੇ ਕੀਤੀ ਜਾ ਰਹੀ ਹੈ ਉਹਨੇ ਕਿੰਨੇ ਕਾਉਂਸਲਰਾਂ ਨਾਲ ਕੰਟੈਕਟ ਕੀਤਾ ਗਿਆ ਜੀ ਹੁਣ ਤੁਸੀਂ ਨੇ ਹਾਂਜੀ ਕਿ ਕਾਉਂਸਲਰਾਂ ਨੂੰ ਕੰਟੈਕਟ ਕੀਤਾ ਗਿਆ ਸਾਡੇ ਜੋ ਸਾਡੀ ਜਾਣਕਾਰੀ ਚਾਹੀਏ 6-7 ਕਾਉਂਸਲਰਾਂ ਨੂੰ ਕੰਟੈਕਟ ਕਰਨ ਦੀ ਉਹਨਾਂ ਨੇ ਕੋਸ਼ਿਸ਼ ਕੀਤੀ ਉਹਨਾਂ ਨੂੰ ਬਹੁਤ ਸਾਰੇ ਲਾਲਚ ਦਿੱਤੇ ਡਰਾਇਆ ਵੀ ਠਮਕਾਇਆ ਵੀ ਪਰ ਹਜੇ ਸਾਡਾ ਕੋਈ ਵੀ ਕਾਉਂਸਲਰ ਬਿਲਕੁਲ ਉਹਨਾਂ ਦੀ ਗੱਲ ਚੱਲਣ ਨੂੰ ਤਿਆਰ ਨਹੀਂ ਉਹਨਾਂ ਨੇ ਸਾਫ਼ ਉਹਨਾਂ ਨੂੰ ਮਨਾਂ ਕੀਤਾ ਸਰ ਵੈਸੇ ਤੁਸੀਂ ਕਹਿ ਰਹੇ ਹੋ ਜਿੱਦਾਂ ਸੁਪਰੀਮ ਕੋਰਟ ਜਾਂ ਹਾਈ ਕੋਰਟ ਦੇ ਵਿੱਚ ਕਰੋਗੇ ਤੋਂ ਲਈ ਰੇਟ ਕਰਾਂਗੇ ਪਹਿਲਾਂ ਮੈਨੂੰ ਬੁਖੀ ਕਰਨ ਕਿ ਕਾਰੀ ਦੇਵੋ ਨਹੀਂ ਉਹਦੇ ਲਈ ਸਾਡੇ ਅਸੀਂ ਸਾਰੇ ਡਾਕੂਮੈਂਟਸ ਇਕੱਠੇ ਕਰ ਰਹੇ ਆ ਉਹਦੇ ਲਈ ਫਿਰ ਅਸੀਂ ਇਕੱਠੀ ਕਰਕੇ ਉਹਦੇ ਵਾਸਤੇ ਲਿਟ ਲਗਾਵਾਂਗੇ ਹਾਈ ਕੋਰਟ ਦੇ ਵਿੱਚ ਹਰਮਨ ਸਾਹਿਬ ਕੋਈ ਲਾ ਜਾਂ ਕਾਨੂੰਨ ਨਹੀਂ ਹੈ ਵੀ ਜਿਵੇਂ ਇੱਕ ਜਿਹੜੀ ਗੱਲ ਬੋਲਦੇ ਆ 1.5 ਲੱਖ ਹਰ ਤਾਂ ਟੱਕਾ ਕਰਦਾ ਇਹ ਇਹਨੂੰ ਦੁਆਰਾ ਕਰ ਦਿੱਤਾ ਜਾਵੇ ਨਹੀਂ ਡੇਢ ਜਦੋਂ ਉਹ ਜਿਹੜਾ ਡੇਢ ਲੱਖ ਵੋਟਰ ਉਹ ਆ ਜਿਹੜਾ ਉੱਥੇ ਇਲੈਕਸ਼ਨ ਦੁਆਰਾ ਕਰਾਇਆ ਜਾਂ ਜਿੱਥੇ ਜਿੱਦੇ ਟੱਕਾ ਹੋਇਆ ਕਈ ਕਲੋਨੀਆ ਦੇ ਵਿੱਚ ਪੂਰੀ ਪੂਰੀ ਕਲੋਨੀਆ ਦੀ ਵੋਟ ਉੜਾ ਦਿੱਤੀ ਗਈ ਸਾਰੇ ਸ਼ਹਿਰ ਦੇ ਸਾਰੇ ਸ਼ਹਿਰ ਦੇ ਹੋਇਆ ਮੈਂ ਉਹੀ ਗੱਲ ਕਹਿ ਰਿਹਾ ਨੇ ਜਿਹੜੀਆਂ ਗੱਲਾਂ ਅਸੀਂ ਲਗਾਤਾਰ ਚੱਕ ਰਹੇ ਸੀ ਉਹਨਾਂ ਗੱਲਾਂ ਨੂੰ ਤੁਸੀਂ ਬਾਰ-ਬਾਰ ਸੈਕੰਡ ਕੀਤਾ ਔਰ ਉਹਨਾਂ ਨੂੰ ਹੀ ਮੌਜੂਦਾ ਸਰਕਾਰ ਦੇ ਐਮਐਲਏ ਨੇ ਵੀ ਸਾਬਤ ਕਰਤਾ ਕਹਿ ਕੇ ਇੱਕ ਇਹ ਇੱਕ ਸਵਾਲ ਹੋ ਰਿਹਾ ਹੈ ਕਿ ਜੋ ਇਹ ਐਮਐਲਏ ਦੀ ਵੋਟ ਪਾਉਣ ਦੀ ਗੱਲ ਕਰ ਰਹੇ ਆ ਤੁਹਾਨੂੰ ਲੱਗਦਾ ਵੀ ਕਾਨੂੰਨੀ ਰੂਪ ਵਿੱਚ ਵੀ ਮੇਅਰ ਚੁਣਨ ਦੇ ਵਿੱਚ ਐਮਐਲਏ ਦੀ ਭੂਮਿਕਾ ਹੋਣੀ ਦੇਖੋ ਇਹਦੇ ਵਿੱਚ ਜੋ ਕਾਰਪੋਰੇਸ਼ਨ ਦਾ ਕਾਨੂੰਨ ਹੋਊਗਾ ਜੋ ਸੰਵਿਧਾਨ ਹੋਊਗਾ ਉਹਦੇ ਬਾਰੇ ਸਟੱਡੀ ਕਰਕੇ ਜੋ ਵੀ ਉਹਦਾ ਨਿਰਣੈ ਹੋਊਗਾ ਅਗਰ ਉਹਨਾਂ ਨੂੰ ਵੋਟ ਪਾਉਣ ਦਾ ਹੱਕ ਆ ਤਾਂ ਉਹਨਾਂ ਦੀ ਵੋਟ ਪਊਗੀ ਨਹੀਂ ਹੋਊਗਾ ਤਾਂ ਨੇਚਰਲੀ ਆ ਉਹਨੂੰ ਉਹਨੂੰ ਚੈਲੰਜ ਕੀਤਾ ਜਾਊਗਾ ਤੇ ਤਾਂ ਚੰਡੀ ਚੰਡੀਗੜ੍ਹ ਜਦੋਂ ਐਮਐਲਏ ਮੇਅਰ ਬਣਿਆ ਸੀ ਇਸੀ ਤਰ੍ਹਾਂ ਕੁਝ ਪ੍ਰੇਕ ਪ੍ਰੇਕਾਣ ਹੋਇਆ ਸੀ ਤੁਹਾਨੂੰ ਲੱਗਦਾ ਕਿ ਉਹ ਇਸ ਤਰ੍ਹਾਂ ਇੱਥੇ ਵੀ ਹੁੰਦਾ ਹੈ ਅਪੀਲ ਲੋਟੋ ਦੀ ਆਪਾਂ ਕਰ ਲਵਾਂਗੇ ਚੱਡੀਗੜ੍ਹ ਇੱਕ ਅਲੱਗ ਸਟੇਟ ਆ ਉਹਦਾ ਅਲੱਗ ਸੰਵਿਧਾਨ ਆ ਇਹ ਕਾਰਪੋਰੇਸ਼ਨ ਲੁਧਿਆਣਾ ਕਾਰਪੋਰੇਸ਼ਨ ਦਾ ਅਲੱਗ ਸੰਵਿਧਾਨ ਆ ਉਹ ਸੰਵਿਧਾਨ ਪੜ ਕੇ ਆਪਾਂ ਉਹਦੇ ਵਾਰੀ ਨੰਨਾਂ ਲਏ ਸੀ ਜਿਹੜਾ ਸੰਵਿਧਾਨ ਪੜਿਆ ਦੀ ਜੇ ਉਸਦੇ ਵਕੀਲਾਂ ਲਾਇਆ ਨਹੀਂ ਇਸ ਕੰਮ ਨਹੀਂ ਅਸੀਂ ਲਾਇਆ ਜਿਹੜੀ ਜਿੰਨੀ ਜਾਣਕਾਰੀ ਹੁਣ ਤੱਕ ਸਾਡੇ ਸਾਹਮਣੇ ਆਈ ਆ ਕੀ ਕਾਰਪੋਰੇਸ਼ਨ ਦੇ ਵਿੱਚ ਕੋਈ ਮਤਾ ਪਾਸ ਕਰਨ ਦੇ ਲਈ ਜਾਂ ਕਾਰਪੋਰੇਸ਼ਨ ਦੇ ਕੋਈ ਹੋਰ ਸੁਝਾਵਾਂ ਦੇ ਵਿੱਚ ਐਮਐਲਏਾਂ ਦੇ ਜਿਹੜਾ ਵੋਟ ਦੇਣ ਦਾ ਹੱਕ ਹੈ ਮੇਅਰ ਚੁਣਨ ਦੇ ਵਿੱਚ ਐਮਐਲਏਾਂ ਦਾ ਕੋਈ ਰੋਲ ਨਹੀਂ ਹੁੰਦਾ ਸਾਡੇ ਰੂਲਿੰਗ ਪਾਰਟੀ ਦੇ ਐਮਐਲਏ ਵੀ ਇਸ ਚੀਜ਼ ਨੂੰ ਚਾਤ ਰਹੇ ਨੇ ਗਲਤੀ ਕਿੱਥੇ ਹੋਈ ਹੈ ਗਲਤੀ ਇਨਵੋਲਵਮੈਂਟ ਇਸ ਚੀਜ਼ ਦੇ ਵਿੱਚ ਇਹ ਕਿਨੇ ਕੀਤੇ ਗਲਤੀ ਮੈਂ ਉਹੀ ਬੇਨਤੀ ਕਰ ਰਿਹਾ ਵੀ ਛੱਜ ਬੋਲੇ ਛੰਨੀ ਕਿਉਂ ਬੋਲੇ ਦੇਖੋ ਬੁੱਢੇ ਨਾਲੇ ਦੇ ਉੱਤੇ ਇੰਨੇ ਪੱਥਰ ਲੱਗੇ ਨੇ ਉਹਨਾਂ ਨੂੰ ਤੋੜਿਆ ਤੋੜਿਆ ਕਿ ਨਹੀਂ ਮੌਜੂਦਾ ਸਰਕਾਰ ਨੇ ਲਾਣ ਵਾਲੀ ਸਰਕਾਰ ਦੇ ਐਮਐਲਏ ਨੇ ਔਰ ਤੋੜ ਕੇ ਉਹਨੇ ਆਵਾਜ਼ ਚੱਕੀ ਅਸੀਂ ਉਹ ਸਵਾਜ਼ ਨੂੰ ਅਸੀਂ ਵੀ ਸੈਕੰਡ ਕੀਤਾ ਅੱਜ ਤੱਕ ਉਹਦਾ ਜਵਾਬ ਕਿਸੇ ਨੇ ਨਹੀਂ ਦਿੱਤਾ ਕਿਉਂ ਕਿ ਇਹ ਚੋਰ ਚੋਰ ਮਸیرے ਭਾਈ ਅੱਜ ਵੀ ਇਸ ਐਪੀਸੋਡ ਦੇ ਵਿੱਚ ਅਸੀਂ ਮਾਰੀਏ ਤਾਂ ਪੋਲੇ ਤੇ ਤੁਸੀਂ ਮਾਰੋ ਤਾਂ ਠੋਲੇ ਅੱਜ ਜਦੋਂ ਆਪਣੇ ਘਰ ਨੂੰ ਇਹ ਭੀੜਾ ਪਈ ਤਾਂ ਅੱਜ ਉਹ ਐਮਐਲਏ ਬੋਲ ਰਹੇ ਨਹੀਂ ਜਦੋਂ ਸਾਰਾ ਸ਼ਹਿਰ ਜਿਸ ਗੱਲ ਨੂੰ ਭੁਗਤ ਰਿਹਾ ਉਸ ਗੱਲ ਦੇ ਲਈ ਅਸੀਂ ਆਵਾਜ਼ ਚੱਕ ਰਹੇ ਆ ਉਹ ਉਹ ਜਿਹੜੇ ਐਮਐਲਏ ਨੇ ਗੱਲ ਚੱਕੀ ਸਿਰਫ ਉਹ ਆਪਣਾ ਆਪਣਾ ਵਾਰਡ ਹਾਰੇ ਤਾਂ ਉਹਨਾਂ ਨੂੰ ਇਹ ਗੱਲ ਯਾਦ ਆਈ ਕਿ ਸ਼ਹਿਰ ਦੇ ਨਾਲ ਸ਼ਹਿਰ ਦੇ ਵੋਟਰਾਂ ਨਾਲ ਤੱਕਾ ਹੋਇਆ ਜਵਾਲ ਸਿੰਘ ਜਿਵੇਂ ਤੁਸੀਂ ਕਹਿ ਰਹੇ ਹੋ ਜੀ ਵੀ ਤੁਹਾਡੇ ਕੁਝ ਕੌਂਸਲਰਾਂ ਨਾਲ ਵੀ ਪੰਜ ਸੱਤ ਨਾਲ ਅਪਰੋਚ ਕਰਦੀ ਗਈ ਹੈ ਜੀਵਤੋੜੀ ਕੋਲੋਂ ਜਿੱਦਦੇ ਨੇ ਆਰਐਨਟੀਆਰ ਦੇ ਵਿੱਚ ਜੀਵਨ ਨੂੰ ਫੰਡ ਦੀ ਦਿੱਕਤ ਆਏਗੀ ਜਾਂ ਕੋਈ ਕਮਲਤਾਰ ਨੂੰ ਲੈ ਕੇ ਦਿੱਕਤ ਆਏਗੀ ਉਹ ਤੋਂ ਵੀ ਸਪੋਰਟ ਕਰੂੰਗਾ ਕਿ ਕੋਈ ਜ਼ਿਆਦਾ ਫੰਡ ਨਾ ਦਿੱਤਾ ਜਾਵੇ ਜਾਂ ਕੰਮ ਕਰਨ ਨਾ ਖੁਆਇਆ ਜਾਵੇ ਇਸ ਤਰ੍ਹਾਂ ਦਾ ਕੋਈ ਕਾਨੂੰਨ ਨਹੀਂ ਵੀ ਕਿਸੇ ਨੂੰ ਫੰਡ ਨਾ ਦਿੱਤਾ ਜਾਵੇ ਐਦਾਂ ਦਾ ਕੋਈ ਕਾਨੂੰਨ ਨਹੀਂ ਗੱਲ ਇਹ ਗੱਲਾਂ ਜਿਹੜੀਆਂ ਤੁਸੀਂ ਦੱਸ ਰਹੇ ਹੋ ਇਹ ਗੱਲਾਂ ਚਨਾਵਾਂ ਦੇ ਵਿੱਚ ਹੀ ਨਾ ਐਮਐਲਏ ਨੇ ਲਗਾਤਾਰ ਆਪਣੇ ਚੁਣਵੀ ਸਮੋਹਨਾਂ 'ਚ ਕਹੀਆਂ ਕਿ ਜੇ ਤੁਸੀਂ ਆਪਣੇ ਕੋਈ ਆਪੋਜੀਸ਼ਨ ਦਾ ਕਾਉਂਸਲਰ ਜਿਤਾਤਾ ਤਾਂ ਅਸੀਂ ਫੰਡ ਨਹੀਂ ਜਾਰੀ ਕਰਾਂਗੇ ਮੈਂ ਤੁਹਾਨੂੰ ਬੜੀ ਕਲੀਅਰ ਕਲੀ ਗੱਲ ਕਰਦਾ ਵੀ ਇਹ ਕਿਸੇ ਦੇ ਘਰ ਦੀ ਖੇਤੀ ਨਹੀਂ ਹੈ ਇਹ ਸੰਵਿਧਾਨਿਕਾ ਸਾਰਾ ਕੁਝ ਜਿਹੜੇ ਫੰਡ ਰੀਲੀਜ਼ ਹੋਣੇ ਆ ਕਾਰਪੋਰੇਸ਼ਨ ਤੋਂ ਆਉਣੇ ਆ ਉੱਪਰੋਂ ਹੋਣੇ ਆ ਪਬਲਿਕ ਦੀ ਡਿਮਾਂਡ ਤੇ ਹੋਣੇ ਆ ਤਾਂ ਉਹ ਹਰੇਕ ਕੌਂਸਲਰ ਨੂੰ ਉਹ ਮਿਲਣਗੇ ਬਿਲਣਗੇ ਉਹਦਾ ਦਾ ਹੱਕ ਹੈ ਜਾ ਰਿਹਾ ਸੀ ਕਿ ਵੀ ਕਾਰਪੋਰੇਸ਼ਨ ਜਿਹੜੀ ਹੈ ਫੰਡ ਰੀਲੀਜ਼ ਨਹੀਂ ਕਰਦੀ ਵੀ ਘਰ ਕੌਂਸਲਰ ਹੈ ਨਹੀਂਗੇ ਜਿਹੜੇ ਕੰਮ ਕਰਵਾ ਰਹੇ ਨੇ ਉਹ ਐਮਐਲਏ ਆਪਣੇ ਫੰਡ ਚੋਂ ਕਰਵਾ ਰਹੇ ਜੋ ਜਨਤਾ ਨੂੰ ਕੀ ਜਾ ਰਿਹਾ ਸੀ ਜੀ ਬੀਓਸ ਮੀਰਾ ਦੇ ਪੁੱਸਤ ਕਰਨ ਇਹਦੇ ਵਿੱਚ ਬੜਾ ਸਿੱਧਾ ਸਵਾਲ ਆ ਜਿਹੜੇ 3 ਦਿਨ ਪਹਿਲਾਂ ਉਹ ਘਟਣ ਹੋਏ ਚੋਣਾਂ ਦਾ ਲੱਗਣ ਤੋਂ ਪਹਿਲਾਂ ਉਹ ਜਿਹੜੇ ਇੱਕ ਇੱਕ ਏਰੀਆ ਚ 1.5 6 6 ਕਰੋੜ ਦੇ ਉਹ ਘਟਨਾਵਾਂ ਮੈਂ ਲੈਣੇ ਕੀਤੇ ਤੁਸੀਂ ਉਹਦੀ ਮੈਨੂੰ ਇੱਕ ਵੈਰੀਫਿਕੇਸ਼ਨ ਲੈ ਕੇ ਦੇ ਦਿਓ ਕਿ ਕਿੱਥੇ ਉਹ ਪਾਸ ਹੋਏ ਕਿੱਥੋਂ ਫੰਡ ਰਿਲੀਜ਼ ਹੋਇਆ ਕਿਹੜੀ ਕਮੇਟੀ ਚੋਂ ਮਤੇ ਪਾਸ ਹੋਏ ਕਿਹੜੇ ਠੇਕੇਦਾਰ ਨੂੰ ਉਹ ਕੰਮ ਅਲਾਟ ਹੋਏ ਜਿਨ੍ਹਾਂ ਦੇ ਨੀਂ ਪੱਥਰ ਇਹਨਾਂ ਐਮ ਐਲ ਏ ਸਹਿਬਾਨਾਂ ਨੇ 2 ਦਿਨ ਪਹਿਲਾਂ ਜਾ ਕੇ ਲਗਾਈ ਸੀਗੇ ਉਹ ਸਾਰਾ ਝਾਲੀ ਸੀ ਇਹ ਲੋਕਾਂ ਨੂੰ ਪਰਮਾਨ ਲਈ ਆਮ ਆਦਮੀ ਪਾਰਟੀ ਦੇ ਸਾਰੇ ਹਤਕੰਡੇ ਨੇ ਇਹ ਸਿਰਫ ਸਿਰ ਲੋਕਾਂ ਨੂੰ ਪਰਮਾਂਦੇ ਨੇ ਝੂਠ ਬੋਲਦੇ ਨੇ ਸਮਝਵਗ ਦਿਖਾਉਂਦੇ ਨੇ ਤੁਸੀਂ ਡਿਮਾਂਡ ਕਰਦੇ ਹੋ ਕਿ ਇਲੈਕਸ਼ਨ ਦੁਬਾਰਾ ਕਰਾਇਆ ਜਾਏ ਕੋਰਟ ਅਸੀਂ ਕਹਿੰਨੇ ਵੀ ਇਹ ਇਲੈਕਸ਼ਨ ਰੱਦ ਕੀਤੇ ਜਾਣ ਔਰ ਦੁਬਾਰਾ ਫੇਅਰ ਇਲੈਕਸ਼ਨ ਹੋਣ VOTER ਸੂਚੀਆ ਕਲੀਅਰ ਹੋਣ ਜੋ ਹਾਈ ਕੋਰਟ ਦੀਆਂ 2.5 ਸਾਲ 2 ਸਾਲ ਤੁਸੀਂ ਇਲੈਕਸ਼ਨ ਰੇਟ ਕਰਾਏ ਆ ਤੁਸੀਂ ਡੀਲਿਮਿਟੇਸ਼ਨ ਦਾ ਬਹਾਨਾ ਕਰਦੇ ਰਹੇ ਤੁਸੀਂ ਨਵੀਆਂ ਵੋਟਰ ਸੂਚੀਆਂ ਜਾਰੀ ਕੀਤੀਆਂ ਅਗਰ 2.5 ਸਾਲ ਚ ਤੁਸੀਂ ਤਿਆਰੀ ਨਹੀਂ ਕਰ पाए ਤਾਂ ਇਹਨਾਂ ਚੋਣਾਂ ਵਾਲੀ ਤੁਹਾਨੂੰ ਕਿੰਨਾ ਟਾਈਮ ਚਾਹੀਦਾ ਅਸੀਂ ਬੜਾ ਸਿੱਧਾ ਸਿੱਧਾ ਮੈਂ ਤੁਹਾਡੇ ਮਾਧਿਮ ਰਹੀਂ ਸਾਰਿਆਂ ਨੂੰ ਬੇਨਤੀ ਕਰਦਾ ਵੀ ਭਾਰਤੀ ਜਨਤਾ ਪਾਰਟੀ ਆਪਣਾ ਬੰਦਾ ਖੜਾ ਕਰੂ ਤੁਸੀਂ ਉਹਨੂੰ ਸਾਰੇ ਰੜਕੇ ਆਪਣੀ ਜ਼ਮੀਰ ਦੀ ਆਵਾਜ਼ ਨੂੰ ਬੁਲੰਦ ਕਰਦੇ ਹੋਏ ਇਹ ਜਿਹੜੇ ਝੂਠੇ ਆ ਇਹਨਾਂ ਨੂੰ ਪਰੇ ਕਰਦੇ ਹੋਏ ਭਾਰਤੀ ਜਨਤਾ ਪਾਰਟੀ ਦਾ ਜਿਹੜਾ ਕੈਂਡੀਡੇਟ ਹੋ ਉਹਨੂੰ ਮੇਅਰ ਦੇ ਉੱਤੇ ਵੋਟ ਦਿਓ ਆਪਣੀ ਜ਼ਮੀਰ ਦੇ ਆਧਾਰ ਤੇ ਸਾਰੇ ਦੇਣ ਅਸੀਂ ਸ਼ਹਿਰ ਦੇ ਵਿਕਾਸ ਦੇ ਲਈ ਸ਼ਹਿਰ ਨੂੰ ਅੱਗੇ ਲੈ ਕੇ ਜਾਣ ਦੇ ਲਈ ਸ਼ਹਿਰ ਨੂੰ ਆਈਕਨ ਲੈਵਲ ਹਿੰਦੁਸਤਾਨ ਜੋ ਬਣਾਉਣ ਦੇ ਵਿੱਚ ਆਪਣਾ ਰੋਲ ਅਦਾ ਕਰਾਂਗੇ ਪਰ ਇੰਨੇ ਕਿਤੋਂ ਮੈਂ ਸਾਰਿਆਂ ਨੂੰ ਉਹਨਾਂ ਦੀ ਅੰਤਰਾਤਮਾ ਨੂੰ ਕਹਿ ਰਿਹਾ ਵੀ ਆਪਣੀ ਅੰਤਰਾਤਮਾ ਦੀ ਆ ਪਾਰਟੀ ਤੋਂ ਉੱਤੇ ਉੱਠ ਕੇ ਅੰਤਰਾਤਮਾ ਦੀ ਆਵਾਜ਼ ਬਣ ਕੇ ਇਹਨੂੰ ਦਿਓ ਜਿਸ ਢੰਗ ਦੇ ਨਾਲ ਤੁਹਾਡੀਆਂ ਪਾਰਟੀਆਂ ਦੇ ਵਤੀਰੇ ਆ ਆਮ ਆਦਮੀ ਪਾਰਟੀ ਦਾ ਜਿਹੜਾ ਵਤੀਰਾ ਇਹ ਇਹ ਪੰਜਾਬ ਨੂੰ ਸਾਡੇ ਸ਼ਹਿਰ ਨੂੰ ਅੱਗੇ ਲਿਜਾਣ ਵਾਲਾ ਨਹੀਂ ਇਹ ਸ਼ਹਿਰ ਨੂੰ ਡਬੋਣ ਵਾਲਾ ਸਰ ਉਹਨੂੰ ਕਿਹਨੂੰ ਮਾਰੀ ਚਾਹੁੰਦੇ ਆ ਜਿਹੜਾ ਜਵਾਬ ਪਿਆ ਪਹਿਲਾਂ ਇੱਕ ਵਾਰ ਆਪਾ ਵੱਲੋਂ ਧੱਕਾ ਕਰਕੇ ਮੇਹਰ ਲੈ ਕੇ ਜਾਂਦੇ ਅਸੀਂ ਸੁਪਰੀਮ ਕੋਰਟ ਤੋਂ ਮੇਹਰ ਲੈ ਕੇ ਆਨੇ ਆਂ ਜੀ ਮੈਂ ਚੰਡੀਗੜ੍ਹ ਦਾ ਲੈ ਕੇ ਆਂ ਜੇ ਇੰਦਾ ਧੱਕਾ ਕਰਦੀ ਸਰਕਾਰ ਤੁਸੀਂ ਫੂਟ ਦਾ ਉੱਪਰ ਅਸੀਂ ਤਾਂ ਪਹਿਲਾਂ ਹੀ ਕਹਿ ਚੁੱਕੇ ਆ ਧੱਕਾ ਇਸ ਤੋਂ ਵੱਧ ਧੱਕਾ ਹੋਰ ਕੀ ਹੋਊਗਾ ਤੁਸੀਂ ਦੇਖੋ ਨਾ ਜੀ ਵੋਟਾਂ ਤੋਂ ਪਹਿਲਾਂ ਜਿਸ ਤੰਗ ਦੇ ਨਾਲ ਉਹਨਾਂ ਨੇ ਸਾਡੇ ਲੋਕਾਂ ਨੂੰ ਡਰਾਇਆ ਠਮਕਾਇਆ ਆ ਨੀਟੂ ਜੀ ਬੈਠੇ ਨੇ ਰੇਡ ਮਾਰਤੀ ਕਹਿੰਦੇ ਜੀ ਉੱਥੇ 200 ਪੇਟੀ ਸ਼ਰਾਬ ਦੀ ਪਈ ਆ ਇੱਕ ਵੈਜੀਟੇਰੀਅਨ ਢਾਬੇ ਤੇ ਤੁਸੀਂ ਸਾਰਾ ਮੀਡੀਆ ਉੱਥੇ ਮੌਜੂਦ ਸੀ ਕੋਈ ਪੇਟੀ ਲੱਭੀ ਔਰ ਉਹ ਅਗਲੇ ਦਿਨ ਉਹਦੇ ਤੇ ਪਰਚਾ ਵੀ ਹੋ ਗਿਆ ਦੂਜੇ ਪਾਸੇ 30 ਨੰਬਰ ਵਾਰਡ ਸਾਡਾ ਨਾਲ ਲੱਗਦਾ ਉੱਥੇ ਐਡੀ ਮਾਰ ਕਟਾਈ ਹੋਈ ਉਹ ਇੰਨੀ ਇੰਜਰਡ ਹੋਇਆ ਹਸਪੀਟਲ ਤੇ ਦਾਖਲ ਬੰਦਾ 307 ਵੀ ਲੱਗਦੀ ਆ ਉਹਦਾ ਅੱਜ ਤੱਕ ਪਰਚਾ ਨਹੀਂ ਦਰਜ ਹੋਇਆ ਔਰ ਕਿਹਾ ਜਾ ਰਿਹਾ ਕਿ ਅਸੀਂ ਕਰਾਸ ਕਰਾਂਗੇ ਹੁਣ ਇਸ ਤੋਂ ਵੱਧ ਹੋਰ ਕੀ ਤੱਕਾ ਕਰ ਲੈਣਗੇ ਇਹ ਆਧੁਨੀ ਦੇ ਬੀਜੀਪੀ ਯੋਗ ਨੇ ਲੋਕਸਭਾ ਦੇ ਇਲੈਕਸ਼ਨ ਚ ਜਿਹੜੇ ਨਵੇਂ ਵੋਟਰ ਸੀ ਉਹਨਾਂ ਨੂੰ ਸਨਮਾਨਤ ਕੀਤਾ ਸੀ ਸਰਟੀਫਿਕੇਟ ਦੇ ਕੇ ਇਸ ਇਲੈਕਸ਼ਨ ਚ ਨਾ ਉਹਨਾਂ ਨੇ ਕੋਈ ਸੈਲਫੀ ਪੁਆਇੰਟ ਲਗਾਇਆ ਨਾ ਕੋਈ ਵੋਟਰ ਨੂੰ ਸਹਾਇਤ ਕਰਨ ਵਾਲਾ ਕੰਮ ਕੀਤਾ ਇਹਦੇ ਉੱਤੇ ਤੁਹਾਡੀ ਬੀਜਪੀ ਦੀ ਕੀ ਪ੍ਰਤੀਕਿਰਿਆ ਹੈ ਇਸ ਗੱਲ 'ਤੇ ਗੋਤੋਸੀ ਨੰਨ ਦੇਖੋ ਸਭ ਤੋਂ ਪਹਿਲਾਂ ਤੇ ਮੈਂ মিডিਆ ਦਾ ਧੰਨਵਾਦ ਕਰਨਾ ਚਾਹੁੰਦਾ ਤੁਸੀਂ ਆਏ ਹੋ ਸਾਡੀ ਗੱਲ ਸੁਣੀ ਔਰ ਰਜਨੀਸ਼ ਤਮਾਰਜੀ ਸਾਡਾ ਜਿਲ੍ਹਾ ਪ੍ਰਧਾਨ ਜੀ ਨੇ ਬੜੀ ਡਿਟੇਲ ਦੇ ਵਿੱਚ ਜੋ ਇਲੈਕਸ਼ਨਾਂ ਦੇ ਵਿੱਚ ਹੋਇਆ ਉਹਦੇ ਬਾਰੇ ਸਾਰਾ ਦੱਸਿਆ। ਔਰ ਮੈਂ ਤੁਹਾਡਾ ਦੂਸਰਾ ਧੰਨਵਾਦ ਇਹ ਕਰਨਾ ਚਾਹਨਾ ਕਿ ਜਿਸ ਤਰੀਕੇ ਦੇ ਨਾਲ ਲੁਧਿਆਣੇ ਦੇ ਵਿੱਚ ਗੁੰਡਾਗਰਦੀ ਹੋ ਰਹੀ ਸੀ। ਸਾਡੇ 77 ਨੰਬਰ ਵਾਰਡ ਦੇ ਵਿੱਚ ਮੈਂ ਬਾਰ-ਬਾਰ ਤੁਹਾਨੂੰ ਕਾਲਿੰਗ ਕੀਤੇ ਮਿੱਥ ਜੁਤੇ ਪਹੁੰਚੋ ਵੀ ਉੱਥੇ ਐਮਐਲਏ ਜਿਹੜਾ ਵੇ ਆਪਣੀ ਵਾਈਫ ਨੂੰ ਜਿਤਾਣ ਦੇ ਖਾਤਰ 100 100 150 ਗੁੰਡੇ ਨਾਲ ਲੈ ਕੇ ਬਾਹਰੋਂ ਬੁਲਾ ਕੇ ਰੋਡ ਦੇ ਉੱਪਰ ਖੜਾ ਰਿਆ ਔਰ ਮੇਰੇ ਜਿਹੜੇ ਕਾਉਂਸਲਰ ਸਾਨੂੰ ਉਥੋਂ ਪੂਨਮ ਰਤੜਾ ਜੀ ਉਹਨਾਂ ਦਾ ਬੇਟਾ ਉਹਨਾਂ ਨੂੰ ਧੱਕੇ ਤੱਕ ਮਾਰੇ ਗਏ ਲੇਡੀਜ਼ ਨੂੰ ਧੱਕੇ ਮਾਰੇ ਗਏ ਉਧਰ ਮ ਰਤੜਾ ਜੀ ਨੂੰ ਸ਼ਰਮ ਦੀ ਗੱਲ ਹੈ ਔਰ ਮੈਂ ਇੱਕ ਹੋਰ ਗੱਲ ਜਰੂਰ ਕਹਿਣਾ ਚਾਹੁੰਦਾ ਮੈਂ ਤੇ ਆਮ ਆਦਮੀ ਪਾਰਟੀ ਦੇ ਜਿਹੜੇ ਕਾਉਂਸਲਰ ਜਿੱਤੇ ਨੇ ਉਹਨਾਂ ਨੂੰ ਵੀ ਇੱਕ ਗੱਲ ਕਹਿਣਾ ਚਾਹੁੰਦਾ ਵੀ ਤੁਸੀਂ ਜਿਹੜੀ ਜੇ VOTING ਹੁੰਦੀ ਹੈ ਨਾ ਤੇ ਇਹਨਾਂ ਦਾ ਮੇਅਰ ਨਾ ਬਣਦੇਓ ਮੈਨੂੰ ਕੋਈ ਵੀ ਐਮ.ਐਲ.ਏ ਦੱਸ ਦਿਓ ਜਿੱਦਾਂ ਲੁਧਿਆਣਾ ਸੈਂਟਰ ਦੇ ਮੈਂ ਪੱਪੀ ਜੀ ਨੂੰ ਪੁੱਛਣਾ ਚਾਹਨਾ ਵੀ ਤੁਹਾਨੂੰ ਆਪਣੀ ਵਾਈਫ ਨਜ਼ਰ ਕੱਲੀ ਆ ਰਹੀ ਸੀ ਤੁਸੀਂ ਆਪਣੇ ਬਾਈ ਦੇ 77 ਨੰਬਰ ਵਾਰਡ ਤੋਂ ਬਾਹਰ ਨਿਕਲੇ ਨਹੀਂ ਹੈਗੇ ਆਪਣਾ ਭਾਜ ਨਜ਼ਰ ਆ ਰਿਆ ਸੀ ਬਾਕੀ ਜਿਹੜੇ ਕੈਂਡੀਡੇਟ ਸੀ ਉਹ ਕਿੱਥੇ ਸੀ ਕਿਸੇ ਵੀ ਕਾਰਜਕਰਤਾ ਦੋਨਾਂ ਨੇ ਸਾਥ ਨਹੀਂ ਦਿੱਤਾ ਸਿਰਫ ਆਪਣੀ ਵਾਈਫ ਨੂੰ ਜਿਤਾਉਣ ਵਾਸਤੇ 12 ਗੁੰਡੇ ਬੁਲਾ ਕੇ ਭਾਰਤੀ ਜਨਤਾ ਪਾਰਟੀ ਦੇ ਕੈਂਡੀਡੇਟਾਂ ਦੇ ਉੱਪਰ ਵਰਕਰਾਂ ਦੇ ਉੱਪਰ ਡਰਾਉਂਦੇ ਰਹੇ ਧਮਗਾਉਂਦੇ ਰਹੇ ਔਰ ਜਿਸ ਤਰੀਕੇ ਦੇ ਨਾਲ ਵੋਟਾਂ ਦੇ ਟਾਈਮ ਇਹਨਾਂ ਨੇ ਦ دہشت ਭਾਈ ਇੱਕ ਦਿਨ ਪਹਿਲਾਂ ਸਾਡੇ ਨੀਟੂਜ ਤੇ ਪਰਚਾ ਦਰਜ ਦੇਖੋ ਕਰਤਾ ਔਰ ਉੱਥੇ ਕਿੰਨਾ ਨਾਲ ਮਾਹੌਲ ਖਰਾਬ ਕੀਤਾ ਔਰ ਸਾਡੇ ਵਰਕਰਾਂ ਨੂੰ ਡਰਾਉਣ ਦੀ ਕੋਸ਼ਿਸ਼ ਕੀਤੀ ਪਰ ਭਾਰਤੀ ਜਨਤਾ ਪਾਰਟੀ ਦਾ ਵਰਕਰ ਕੋਈ ਵੀ ਡਰਿਆ ਨਹੀਂ ਕੋਈ ਘਰ ਨਹੀਂ ਬੈਠਾ ਪਰ دہشت ਦਾ ਮਾਹੌਲ ਸੀ ਸ਼ਹਿਰ ਦੇ ਵਿੱਚ ਹਾਲਾਤ ਕਿੰਨੇ ਖਰਾਬ ਸਨ ਉਹ ਤੁਸੀਂ ਸਾਰੇ ਜਾਣਦੇ ਹੋ ਇਹ ਤੁਹਾਡੀ ਮਿਹਰਬਾਨੀ ਕਰਕੇ ਹੀ ਔਰ ਮੈਂ ਇੱਕ ਗੱਲ ਹੋਰ ਜਰੂਰ ਕਹਿਣਾ ਚਾਹਾਂਗਾ ਜਦੋਂ ਸੀਪੀ ਸਾਹਿਬ ਕੋਲ ਗਏ ਤੇ ਉਹਨਾਂ ਨੇ ਕੁਝ ਅਫਸਰਾਂ ਦੀ ਡਿਊਟੀ ਲਗਾਈ ਉਹ ਕਹਿੰਦੇ ਵੀ ਨਹੀਂ ਅਸੀਂ ਬਿਲਕੁਲ ਤੁਹਾਨੂੰ ਜਿਹੜੇ ਇਲੈਕਸ਼ਨ ਹੋਣਗੇ ਫੇਰ ਹੋਣਗੇ ਕੋਈ ਤੱਕਾ ਨਹੀਂ ਹੋਏਗਾ ਮੈਂ ਦੇਖੋ ਇਹ ਜਰੂਰ ਗੱਲ ਕਹਾਂਗਾ ਵੀ ਜਸਟ ਟਾਈਮ ਹੀ ਅਸੀਂ ਅਫਸਰਾਂ ਨੂੰ ਟੈਲੀਫੋਨ ਕੀਤਾ ਉਹਨਾਂ ਨੇ ਸਾਡਾ ਟੈਲੀਫੋਨ ਚੁੱਕਿਆ ਔਰ ਮੌਕੇ ਤੇ ਆਏ ਅਸੀਂ ਉਹਨਾਂ ਦਾ ਵੀ ਧੰਨਵਾਦ ਕਰਨਾ ਚਾਹੁੰਦੇ ਆ ਬਾਈ ਚਾਂਸ ਜਿਸ ਤਰੀਕੇ ਦੇ ਨਾਲ ਆਮ ਆਦਮੀ ਪਾਰਟੀ ਦੇ ਗੁੰਡੇ ਜਿਹੜੇ ਬਲਾ ਕੇ ਸਾਡੇ ਡਰ ਰਹਾ ਜਾ ਰਿਹਾ ਸੀ ਦੇਸ਼ ਦਾ ਮਾਹੌਲ ਸੀ ਇਹ ਗੁੰਡਾਗਰਦੀ ਕਰਨਾ ਚਾਹੁੰਦੇ ਸੀ ਪਰ ਇਹ ਸ਼ਹਿਰ ਦਾ ਮਾਹੌਲ ਠੀਕ ਮੈਂ ਪੁਲਿਸ ਦੇ ਸੀਬੀ ਸਾਹਿਬ ਨੂੰ ਜਿਹੜੀ ਇਸ ਚੀਜ਼ ਦੇ ਵਧਾਈ ਦੇ ਪਾਤਰ ਨੇ ਵੀ ਲੁਧਿਆਣਾ ਉਹਨਾਂ ਨੇ ਬਚਾ ਕੇ ਰੱਖਿਆ ਲੁਧਿਆਣਾ ਦਾ ਜਿਹੜਾ ਮਾਹੌਲ ਖਰਾਬ ਨਹੀਂ ਹੋਣ ਦਿੱਤਾ ਔਰ ਬਾਕੀ ਸਾਡੇ ਰਜਨੀਸ਼ ਤੁਮਣ ਜੀ ਨੇ ਜੋ ਇਲੈਕਸ਼ਨ ਦੇ ਟਾਈਮ ਜੋ ਗੱਲਾਂ ਹੋਈਆਂ ਸਾਰੀਆਂ ਤੁਹਾਡੇ ਨਾਲ ਡਿਟੇਲ ਚ ਦੱਸੀਆਂ ਇਹਨਾਂ ਨੇ ਇੱਕ ਲਾਲੀ ਦੀ ਗੱਲ ਕੀਤੀ ਕਿੰਨੇ ਕਿੰਨੇ ਰੁਪਏ ਆਫਰ ਕੀ ਕੀਤੀ ਜਾ ਰਹੀ ਹੈ ਦੇਖੋ ਇਹਨਾਂ ਨੇ ਕਾਂਗਰਸ ਦੇ ਵੀ ਜੋ ਸੰਪਤਾ ਚਾਰ ਦੇ ਜਿਹੜੇ ਕਾਉਂਸਲਰ ਨੇ ਉਹਨਾਂ ਦੇ ਵੀ ਘਰ ਜਾ ਰਹੇ ਨੇ ਔਰ ਸਾਡੇ ਬੀਜੇਪੀ ਦੇ ਕੌਂਸਲਰ ਨੇ ਉਹਨਾਂ ਨੂੰ ਵੀ ਅਪਰੋਚ ਕੀਤਾ ਜਾ ਰਿਹਾ ਹੈ ਆਫਰਾਂ ਵੱਡੀਆਂ ਵੱਡੀਆਂ ਕਰਦੇ ਨੇ ਝੂਠ ਬੋਲਦੇ ਨੇ ਦੇਖੋ ਪ੍ਰੀਮੀਅਰ ਵਗੈਰਾ ਕੋਈ ਪਦ ਦੇ ਦੇਖੋ ਮੈਂ ਤੁਹਾਨੂੰ ਇੱਕ ਗੱਲ ਕਹਿਣਾ ਚਾਹੁੰਦਾ ਇਹ ਝੂਠੇ ਲੋਕ ਨੇ ਝੂਠ ਬੋਲਦੇ ਨੇ ਇਹ ਜਸਟ ਦਿੱਲੀ ਦੇ ਵਿੱਚ ਜਾਂ ਪੰਜਾਬ ਦੇ ਵਿੱਚ ਕਹਿੰਦੇ ਸੀ ਜੀ ਭਾਰਤੀ ਜਨਤਾ ਪਾਰਟੀ ਸਾਡੇ ਐਮਐਲਏ ਖਰੀਦ ਰਹੀ ਹੈ 20 ਕਰੋੜ ਵੀ ਇਹ ਮੁੱਲ ਆਤਾ 15 ਕਰੋੜ ਵੀ ਇਹ ਮੁੱਲ ਆਤਾ ਇਹਨਾਂ ਦੇ ਐਮਐਲਏ 2-2 ਟਕੇ ਦੇ ਐਮਐਲਏ ਨੇ ਔਰ ਆਪਣੀ ਕੀਮਤ ਵਧਾਉਣ ਵਾਸਤੇ ਇਹਨਾਂ ਨੇ ਉਸ ਟਾਈਮ ਕੀਮਤਾਂ ਰੱਖਦੀਆਂ ਜੀ 20 ਕਰੋੜ ਰੁਪਈਆ 15 ਕਰੋੜ ਰੁਪਈਆ ਜਿਹੜੇ ਦੋ ਦੋ ਟਕੇ ਦੇ ਵਿਗਨ ਵਾਲੇ ਐਮ ਐਲ اے ਹੋਣ ਉਹਨਾਂ ਨੂੰ 20 ਕਰੋੜ ਰੁਪਏ ਦੇ ਦੇਗਾ ਔਰ ਅੱਜ ਇਹ ਭਾਰਤੀ ਜਨਤਾ ਪਾਰਟੀ ਦੇ ਕੌਂਸਲਰ ਨੂੰ ਖਰੀਦਣ ਦੀ ਕੋਸ਼ਿਸ਼ ਕਰ ਰਹੇ ਨੇ ਭਾਰਤੀ ਜਨਤਾ ਪਾਰਟੀ ਦਾ ਕੋਈ ਕੌਂਸਲਰ ਜਿਹੜਾ ਇਹਨਾਂ ਕੋਲ ਪਰਚੇਜ ਨਹੀਂ ਹੋ ਗਿਆ ਖਰੀਦਿਆ ਨਹੀਂ ਜਾਏਗਾ ਸਾਨੂੰ ਆਪਣੇ ਕਰਤੱਵ ਤੇ ਮਾਣ ਹੈ ਸਰ ਤੁਸੀਂ ਕਹਿ ਰਹੇ ਹੋ ਵੀ ਵੋਟਰ ਦੇ ਦੌਰਾਨ ਕਾਫੀ ਤਕੇਜਾਈ ਹੋਈ ਆ ਹਾਲੇ ਕਿ ਗੁਰਨੋਸ਼ ਅਰੋੜਾ ਜੀ ਉਹਨਾਂ ਦੇ ਬੀਜੇਪੀ ਦੇ ਉਹਨਾਂ ਦੀ ਗੋੜ ਪਾੜੀ ਗਈ ਵੀਡੀਓ ਫਾਇਲ ਕੀਤੀਆਂ ਪ੍ਰੈਸ ਕਾਨਫਰੰਸ ਕੀਤੀਆਂ ਤੁਸੀਂ ਵੀ ਕਾਫੀ ਕੀਤਾ ਕਿ ਤੁਸੀਂ ਜਿਹਨਾਂ ਚੋਣ ਚੋਣ ਆਯੋਜਿਤ ਕੀ ਡਿਫਰਮੇਸ਼ਨ ਜਿਹੜੇ ਹੁੰਦੇ ਨਹੀਂ ਮੇਨ ਹੁੰਦੇ ਨੇ ਉਹਨਾਂ ਨੇ ਕੋਈ ਕੰਪਲੇਟ ਦਿੱਤੀ ਸੀ ਉਹਨਾਂ ਨੇ ਕੋਈ ਦੇਖੋ ਅਸੀਂ ਜ਼ਿਲ੍ਹੇ ਦੇ ਵੱਲੋਂ ਸਾਰੀਆਂ ਕੰਪਲੇਟਾਂ ਕਰ ਚੁੱਕੇ ਆਂ ਔਰ ਹੋਰ ਕੁਸ਼ੋਰ ਤਿਆਰ ਹੋਰ ਆ ਰਹੀਆਂ ਨੇ ਜਿੱਦਾਂ ਜਿੱਦਾਂ ਸਾਨੂੰ ਪਤਾ ਚੱਲ ਰਿਹਾ ਸਾਡੇ ਰ ਬ੍ਰੀਕ ਦੀ ਨਾਲ ਦੀ ਜਾਂਚ ਕਰਕੇ ਹਰ ਜਗ੍ਹਾ ਤੇ ਕੋਰਟ ਦੀ ਵੀ ਜਾਵਾਂਗੇ ਹਰ ਜਗ੍ਹਾ ਤੇ ਜਾ ਕੇ ਜਿੱਥੇ ਜਿੱਥੇ ਵੀ ਨਾ ਵਿਯੋਗ ਲੋਕੀ ਉਹਨਾਂ ਦੇ ਬਿਲਕੁਲ ਜੀ ਬਿਲਕੁਲ ਅਸੀਂ 90 ਲੱਖ ਪੱਗ ਇਲੈਕਸ਼ਨ ਕਮਿਸ਼ਨ ਨੂੰ ਇਲੈਕਸ਼ਨ ਵਾਲੇ ਦੇਣ ਜਾਈ ਦੋ ਦਿਨ ਪਹਿਲਾਂ ਜਿੰਨੀਆਂ ਕੰਪਲੇਂਟ ਸੀ ਜਿੰਨੀਆਂ ਕੋਈ ਜਿਸ ਦਾ ਤੁਸੀਂ ਦਾ ਆਪ ਪ੍ਰੋਪਰ ਅਵਾਰਡ ਦੀ ਗੱਲ ਕਰ ਰਹੇ ਹੋ ਗੋਰ ਬਰੋੜਾ ਜੀ ਵਾਲੇ ਉਹਦੀ ਵੀ ਕੰਪਲੇਂਟ ਇਲੈਕਸ਼ਨ ਕਮਿਸ਼ਨ ਨੂੰ ਪਾਈ ਆ ਔਰ ਬਕਾਇਦਾ ਬੋਰਡ ਫਾਟਦੇ ਆ ਦੀ ਪਿਕਚਰ ਉਹ ਸਾਰਾ ਕੁਝ ਨਾਲ ਸੈਂਡ ਕੀਤਾ ਹੈ ਮੈਂ ਇੱਕ ਹੋਰ ਆਪਣੇ ਕਾਰਜਕਰਤਾ ਨੂੰ ਬੇਨਤੀ ਕਰਨਾ ਚਾਹਾਂਗਾ ਇਹ ਜਿਹੜੇ ਲੋਕ ਤੁਹਾਡੇ ਕੋਲ ਆ ਰਹੇ ਨੇ ਕੋਈ ਡਿਪਟੀ ਮੇਰ ਦਾ ਤੁਹਾਨੂੰ ਲਾਲਚ ਦੇ ਰਹੇ ਨੇ ਕੋਈ ਪੈਸੇ ਦਾ ਲਾਲਚ ਦੇ ਰਹੇ ਨੇ ਇਹਨਾਂ ਦੀ ਵੀਡੀਓ ਬਣਾਵੋ ਇਹਨਾਂ ਤੋਂ ਡਰਨ ਦੀ ਲੋੜ ਨਹੀਂ ਜਿਹੜਾ ਤੁਹਾਨੂੰ ਇਹ ਲੋਕ ਕਹਿ ਰਹੇ ਨੇ ਤੁਹਾਡੇ ਪਰਚੇ ਬਣਾ ਦੇਵਾਂਗੇ ਕੋਈ ਤੁਹਾਡੇ ਤੇ ਪਰਚੇ ਨਹੀਂ ਬਣਾ ਸਕਦਾ ਜੇ ਪਰਚੇ ਬਣਾਣਗੇ ਤੇ ਭਾਰਤੀ ਜਨਤਾ ਪਾਰਟੀ ਉਹਦਾ ਜਵਾਬ ਜਿੱਦਾਂ ਸਾਡੇ ਪ੍ਰਧਾਨ ਜੀ ਨੇ ਕਿਹਾ ਇਸ ਦਵਾਂਗੇ ਮੈਂ ਸਾਰੇ ਆਪਣੇ ਕਾਰਜਕਰਤਾ ਨੂੰ ਪ੍ਰਾਰਥਨਾ ਹੱਥ ਜੋੜ ਕੇ ਕਰਨਾ ਚਾਹਨਾ ਵੀ ਇਹਨਾਂ ਤੋਂ ਡਰਨ ਦੀ ਲੋੜ ਨਹੀਂ ਕਬਰਾਂ ਦੀ ਲੋੜ ਨਹੀਂ ਡੱਟ ਕੇ ਉਹਦਾ ਮੁਕਾਬਲਾ ਕਰੋ ਜੇਲੀ ਜੇਕਰ VOTING ਹੋਈ